ਕੰਮੋ, ਹਜੇ ਵੀ ਸੋਚ ਲੈ ਭੈਣੇ, ਮੌਕਾ ਤੇਰੇ ਕੋਲੇ।
ਬਸ ਭਾਬੀ, ਹੁਣ ਮਿੰਨਤਾਂ ਕਰਨ ਦਾ ਕੋਈ ਫਾਇਦਾ ਨਹੀਂ।
ਇਹੋ ਜਿਹਾ ਅਸੀਂ ਕੀ ਮਾੜਾ ਕਰਤਾ ਕੰਮੋ, ਜਿਹੜਾ ਤੂੰ ਆਪਦੇ ਘਰ ਚੋਂ ਹਿੱਸਾ ਬਣਾ ਕੇ ਜਾਂਦੀ ਆ? ਤੂੰ ਆਪਦੇ
ਕੀਤਾ ਕਿਉਂ ਨਹੀਂ ਭਾਬੀ, ਸਾਰਾ ਕੁਝ ਤਾਂ ਤੁਹਾਡਾ ਹੀ ਕੀਤਾ ਹੋਇਆਗਾ, ਫੇਰ ਹੀ ਇੱਥੋਂ ਤੱਕ ਗੱਲ ਵਧੀ ਜੇ ਤੁਸੀਂ ਕੀਤਾ ਕੁਛ।
ਤੂੰ ਸਾਡੇ ਬਾਰੇ ਨਹੀਂ ਸੋਚਣਾ, ਆਪਦੀ ਭਤੀਜੀ ਬਾਰੇ ਤਾਂ ਸੋਚ। ਕੱਲ ਨੂੰ ਅਸੀਂ ਉਹਨੂੰ ਵੀ ਪੜਾਉਣਾ ਲਿਖਾਉਣਾ।
ਸੋਚਿਆ ਹੀ ਹੈ, ਤਾਂ ਹੀ ਤਾਂ ਤੁਸੀਂ ਆਪਦੇ ਪੇਕੇ ਛੱਡ ਰੱਖੀ ਹੈ। ਸੋਚੀ ਜਾਂਦੇ ਹੋ, ਗੋਹਾ ਕੂੜਾ ਸਟਾਈ ਜਾਂਦੇ ਆ, ਸੋਚੀ ਜਾਂਦੇ ਬਸ ਤੇਰੇ ਪੇਕੇ।
ਸਾਡੀ ਮਜਬੂਰੀ ਆ ਕੰਮੋ। ਕੰਮੋ, ਮੈਂ ਤੇਰੇ ਅੱਗੇ ਪੈਰੀ ਹੱਥ ਲਾਉਣੀ ਆ ਕੰਮੋ।
ਨਹੀਂ ਨਹੀਂ, ਪੈਰੇ ਪੂਰਾ ਨੀਚੇ ਨਾ ਡਿੱਗ, ਮੈਨੂੰ ਵਧੀਆ ਲੱਗਦਾ ਹੋ।
ਯਾਰ ਉਹ ਕਿੱਧਰ ਵਗ ਗਿਆ ਬਾਈ?
ਆ ਚੱਕ ਬਈ, ਚੱਲ ਤੂੰ ਉਹ ਕਰ, ਆ ਚੱਕ ਬਈ ਚਾਕ ਮੈਂ ਲੈ ਕੇ ਆਈ ਤੇ ਤੁਸੀਂ ਆ ਇਧਰਲਾ ਪਾਸਾ ਮੈਨੂੰ ਦਿਓ ਨਾਲੇ।
ਆ ਲੈ ਯਾਰ, ਮਿਣ ਮੁਣ ਕੇ ਯਾਰ ਹਿੱਸਾ ਲੈ ਕੇ ਆਇਆ ਸੀਗਾ।
ਦੇਖ ਲੈ ਕੰਮੋ, ਪੇਕਿਆਂ ਬਿਨਾਂ ਨਹੀਂ ਸਰਦਾ ਹੁੰਦਾ, ਤੇਰੀ ਮਰਜ਼ੀ ਆ।
ਨਹੀਂ ਨਹੀਂ, ਮੈਨੂੰ ਸਰ ਜੂਗਾ, 2 ਸਾਲ ਪਹਿਲਾਂ ਵੀ ਸਾਰੀ ਗਿਆ ਨਾ ਤੇ ਹੁਣ ਵੀ ਸਰ ਜੂਗਾ।
ਚੱਲ ਕੇ ਉਹ ਨਿਸ਼ਾਨੀ ਜੀ ਲਾ ਦੀ ਇੱਕ ਵਾਰੀ ਭਾਈ। ਐਵੇਂ ਰੋਜ਼ ਦਾ ਕੀ ਫਾਇਦਾ ਇਹਨਾਂ ਦਾ, ਇੱਕ ਦਿਨ ਉਹ ਕਰਨਾ ਹੀ ਪਊਗਾ।
ਚੱਲ ਫਿਰ।
ਫਿਰ ਇਹਨਾਂ ਨੂੰ ਤਾਂ ਰੋਣਾ ਧੋਣਾ ਨਹੀਂ ਕਰਨਾ, ਤੁਸੀਂ ਵੰਡੀ ਪਾਓ।
ਹਾਂ,
ਤੁਸੀਂ ਆ ਕਮਰੇ ਮੇਰੇ ਵਾਲੇ ਵਾਸਤੇ ਕਰ ਦਿਓ।
ਬਰਾ
ਲੈ ਵੀਰੇ, ਹੁਣ ਇੰਨਾ ਕੁ ਤਾਂ ਤੁਸੀਂ ਸਾਡੇ ਹੱਕ 'ਚ ਬੋਲ ਦੋ, ਅਸੀਂ ਰਵਾਂਗੇ ਕਿੱਥੇ?
ਹੈਗਾ ਨਾ ਵੀਰੇ ਇਹਨਾਂ ਕੋਲ ਪਾਇਆ, ਵੈਸੇ ਵੀ ਇਹ ਗਰੀਬੀ ਦਾ ਵਿੱਚ ਰਹਿੰਦੀ ਹੈ, ਉੱਥੇ ਰਹਿ ਲੈਣਗੇ।
ਉਹ ਤਾਂ ਗੱਲ ਠੀਕ ਹੈ ਭਾਈ। ਤੁਸੀਂ ਮੈਂ ਕਹਿੰਦਾ ਸੀ ਵੀ ਇਸ ਕਿਹੜਾ ਤੁਸੀਂ ਬੈਠ।
ਲੈ ਵੀ ਸਿਕੰਦਰਾ, ਉਹਦੇ ਵਾਲੀ ਸ਼ਰਾਬ ਦੀ ਬੋਤਲ ਤੇ ਮੁਰਗੇ ਦਾ ਤੈਨੂੰ ਅੱਜ ਰਿਜ਼ਲਟ ਮਿਲੂਗਾ।
ਲਵਪ੍ਰੀਤ, ਕੀ ਰੌਲਾ ਪਿਆ ਯਾਰ ਅੱਜ ਇਹਨਾਂ ਸਿਕੰਦਰ ਕਾ
ਪਤਾ ਨਹੀਂ ਯਾਰ, ਸਿਕੰਦਰਾ ਘਰੇ ਹੀ ਆ ਬਾਈ।
ਹਾਂ ਬਾਈ। ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹੋਰ ਬਾਈ ਕਿਵੇਂ, ਠੀਕ ਹੋ?
ਵਧੀਆ ਬਾਈ।
ਹਾਂ ਹਾਂ, ਠੀਕ ਹੈ ਬਾਈ, ਠੀਕ।
ਠੀਕ ਹੈ ਯਾਰ, ਉਹ ਗੁੜੀਆ ਆਈ ਸੀਗੀ ਘਰੇ ਪਾਪਾ ਜੀ ਕੋਲੇ ਹਨਾ, ਉਹ ਤਾਂ ਗਏ ਹੋਏ ਸੀਗੇ, ਕਹਿੰਦੇ ਵੀ ਤੂੰ ਜਾ ਆਈ ਉਧਰ।
ਹਾਂ ਬਾਈ, ਉਹ ਕੁੜੀ ਆ, ਪਤਾ ਨਹੀਂ ਕੀ ਉਹਦੇ ਮਨ 'ਚ ਹੋਇਆ ਪਿਆ, ਉਹ ਬੈਠੀ ਆ, ਆਜੋ ਕਰ ਹੀ ਲੈਨੇ।
ਹਾਂ, ਕੀ ਰੌਲਾ ਹੋ ਰਿਹਾ ਹੈਗਾ?
ਭਾਈ ਸਮਝ ਨਹੀਂ ਆਉਂਦੀ, ਪ੍ਰਾਹੁਣਾ ਆਇਆ ਸੀ 2 ਕੁ ਦਿਨ ਪਹਿਲਾਂ।
ਅੱਛਾ,
ਉਹ ਬਸ ਮੀਟ ਮੁਰਗਾ ਜਿਹਾ ਮੰਗਦਾ ਸੀ, ਤੈਨੂੰ ਪਤਾ ਹੁਣ ਆਪਣੀ ਇੰਨੀ ਕਿੱਥੇ ਪਹੁੰਚ ਆ।
ਠੀਕ ਹੈ।
ਬਸ ਉਹੀ
ਵੀਰੇ ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ਼੍ਰੀ ਅਕਾਲ, ਹੋਰ
ਬਾਕੀ ਕਰਨ
ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਗੁੜੀਆ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਬੈਠੋ।
ਲੈ ਕੰਮੋਂ ਤਾਂ ਉੱਥੇ ਬਾਗੀ, ਤੇ ਹੁਣ ਮੈਂ ਸਰਪੰਚ ਨੂੰ ਫੋਨ ਲਾ ਕੇ ਕਹਿਣਾ। ਹੈਲੋ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਇੱਥੇ ਕੰਮੋਂ ਆਈ ਹੋਈ ਹੈ ਤੇ ਤੂੰ ਕੋਈ ਵੀ ਫੈਸਲਾ ਲੈਣਾ ਨਾ ਤੇ ਕੰਮੋਂ ਦੇ ਹੱਕ 'ਚ ਕਰਨਾ, ਠੀਕ ਹੈ? ਹਾਂ, ਬਾਕੀ ਸਿਰੇ ਸਾਰੇ ਜਿੰਨੇ ਕੋਈ ਪੰਚਾਇਤ ਮੈਂਬਰ, ਜਿੰਨੇ ਵੀ ਤੁਹਾਡੇ ਆਪਣਾ ਸਰੀਕੇ ਕਬੀਲੇ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਤੇ ਪੰਚਾਇਤ ਰਾਹੀਂ ਗੱਲ ਕਰਨੀ ਹੈ। ਹਾਂਜੀ ਹਾਂ ਹਾਂ, ਮੇਰਾ ਤਾਂ ਟਾਈਮ ਹੀ ਨਹੀਂ ਲੱਗਿਆ ਜੀ ਫਿਰ ਆਉਣ ਦਾ, ਮੈਨੂੰ ਹੋਰ ਮਜਬੂਰੀਆਂ ਬਾਹਲੀਆਂ ਨਾ। ਹਾਂ, ਟਾਈਮ ਤਾਂ ਉਹਨਾਂ ਦਾ ਕੰਮੋਂ ਦਾ ਵੀ ਨਹੀਂ ਸੀ, ਪਰ ਹੁਣ ਮੈਨੂੰ ਇਹਨੇ ਗੁੱਸੇ ਹੀ ਇੰਨਾ ਚੜਾਤਾ ਉਹਨਾਂ ਨੇ ਕਿ ਮੈਂ ਉਹਨੂੰ ਅੱਜ ਕਹਿਤਾ, ਮਹਾ ਤੂੰ ਜਾ ਕੇ ਆ ਵੀ ਕੀ ਗੱਲਬਾਤ ਹੈ। ਅਕਲ ਨਹੀਂ ਹੈਗੀ ਉਹਨਾਂ ਨੂੰ ਬੋਲਣ ਦੀ ਧੇਲੇ ਦੀ। ਹਾਂ, ਨਾ ਸਿਕੰਦਰ ਨੂੰ ਹੈ ਤੇ ਨਾ ਉਹ ਕੁੜੀ ਨੂੰ ਹੈ। ਹਾਂ, ਇੰਨਾ ਕੁ ਤਾਂ ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਸਿਰੇ ਤੁਸੀਂ ਜਦੋਂ ਉੱਥੇ ਪੰਚਾਇਤ ਰਾਹੀਂ ਇਕੱਠੇ ਹੋਏ, ਤੁਹਾਨੂੰ ਉਹਨਾਂ ਦਾ ਪਤਾ ਲੱਗ ਜੂ ਵੀ ਕਿੰਨਾ ਕੁ ਨਿਮਰਤਾ ਨਾਲ ਬੋਲਦੇ ਆ ਉਹ। ਚਲੋ ਬਾਹਲਾ ਕੁਛ ਨਹੀਂ ਬੋਲਦਾ ਜੀ ਮੈਂ, ਕਿਉਂਕਿ ਹੁਣ ਠੀਕ ਨਹੀਂ ਲੱਗਦਾ ਤੁਹਾਡੇ ਅੱਗੇ ਬੋਲਦਾ। ਚਾਹ ਪਾਣੀ ਕੀ ਪੁੱਛਣਾ ਸੀ ਉਹਨਾਂ ਨੇ, ਕੁਛ ਨਹੀਂ ਪੁੱਛਿਆ ਮੈਨੂੰ ਉਹਨਾਂ ਨੇ। ਹਾਂਜੀ ਠੀਕ ਹੈ, ਓਕੇ ਸਰਪੰਚ ਸਾਹਿਬ।
ਵੀਰੇ ਬੈਠੋ।
ਆਇਆ ਬਾਈ ਬਾਇਆ ਸਿਕੰਦਰਾ,
ਬਹਿ ਜਾ ਵੀਰੇ ਤੂੰ ਵੀ।
ਬਾਇਸ।
ਕੀ ਗੱਲਬਾਤ ਹੋ ਗਈ?
ਗੱਲਬਾਤ ਤਾਂ ਵੀਰੇ ਤੁਸੀਂ ਵੀਰੇ ਨੂੰ ਪੁੱਛ ਹੀ ਲਓ ਵੀ ਕੀ ਹੋਈ ਹੈ।
ਕੀ ਹੋਈ ਆ ਭਾਈ, ਸਾਡੇ ਕੰਨੀ ਤਾਂ ਕੋਈ ਗੱਲ ਨਹੀਂ ਹੋਈ।
ਹੋਈ ਕਿਉਂ ਨਹੀਂ ਵੀਰੇ, ਜੇ ਤੁਸੀਂ ਕੁਛ ਕੀਤਾ ਤਾਂ ਹੀ ਗੱਲ ਹੋਈ ਇੰਨੀ ਵਧੀਆ। ਜੇ ਮੰਨ ਲਾ ਤੁਸੀਂ ਉਹਦੀ ਕਦਰ ਕਰ ਲੈਂਦੇ ਫਿਰ ਇੰਨੀ ਗੱਲ ਹੀ ਨਹੀਂ ਵੱਧਦੀ ਸੀਗੀ।
ਉਹ ਬਈ ਇੰਨਾ ਕਿਹਦਾ ਖਵਾਉਣ ਨੂੰ ਜੀ ਕਰਦਾ ਹੁੰਦਾ, ਮੇਰੇ ਹਾਲਾਤ ਹੀ ਹੁਣ ਇਹੋ ਜਿਹੇ ਆ, ਮੈਂ ਨਹੀਂ ਖਵਾ ਸਕਦਾ ਮੁਰਗਾ ਮੀਟ, ਦੱਸ ਕੀ ਕਰਾਂ ਮੈਂ।
ਤੁਸੀਂ ਤਾਂ ਵੀਰੇ ਇੱਕੋ ਰੱਟ ਲਾ ਰੱਖੀ ਹੈ ਵੀ ਮੈਂ ਨਹੀਂ ਖਵਾ ਸਕਦਾ। ਖਵਾ ਕਿਉਂ ਨਹੀਂ ਸਕਦੇ ਤੁਸੀਂ? ਪ੍ਰਾਹੁਣਾ 2 ਸਾਲਾਂ ਬਾਅਦ ਘਰੇ ਆਇਆ ਸੀ, 2 ਸਾਲਾਂ ਬਾਅਦ ਵੀ ਨਹੀਂ ਕੁਛ ਖਵਾ ਸਕਦੇ ਤੁਸੀਂ?
ਦੇਖ ਲਓ ਬਈ ਆਹ ਗੱਲ ਆ ਯਾਰ।
ਕੁੜੀਏ ਤੇਰਾ ਭਰਾ ਹੈਗਾ, ਤੂੰ ਥੋੜੀ ਤਮੀਜ਼ ਨਾਲ ਤਾਂ ਗੱਲ ਕਰ।
ਵੀਰੇ ਕਿੰਨੀ ਕੁ ਤਮੀਜ਼ ਵਰਤੀ ਹੈ, 2 ਸਾਲਾਂ ਬਾਅਦ ਆਏ ਆ, ਜੇ ਹੁਣ ਤੁਹਾਡੇ ਗੈਸਟ ਆਉਣਗੇ 2 ਸਾਲਾਂ ਬਾਅਦ ਤੁਸੀਂ ਉਹਦੀ ਕਦਰ ਨਹੀਂ ਕਰੋਗੇ?
ਨਹੀਂ ਕਦਰ ਤਾਂ ਕਰਾਂਗੇ, ਮੈਂ ਦੇਖਿਆ ਉੱਥੋਂ ਆਉਂਦੇ ਹੋਏ ਨੇ ਦੇਖਿਆ ਵੀ ਹਾਲਾਤ ਥੋੜੇ ਠੀਕ ਨਹੀਂ ਹੈ ਨਾ, ਤੈਨੂੰ ਸੋਚਣਾ ਚਾਹੀਦਾ ਵੀ ਮੈਂ ਇੱਥੋਂ ਹੀ ਗਈ ਆ ਮੈਂ ਵੀ।
ਵੀਰੇ ਮੈਂ ਗਈ ਹਾਂ ਜਦੋਂ ਨਾ, ਇੱਥੇ ਬਹੁਤ ਵਧੀਆ ਸੀ ਸਾਰਾ ਕੁਛ, ਉਦੋਂ ਮੰਮੀ ਪਾਪਾ ਹੈਗੇ ਸੀਗੇ, ਸਾਰਾ ਕੁਛ ਹੀ ਵਧੀਆ ਸੀ। ਜਦੋਂ ਦੇ ਮੰਮੀ ਪਾਪਾ ਗਏ ਸਾਡੀ ਕਦਰ ਵੀ ਘਟ ਗਈ ਤੇ ਇੱਥੋਂ ਦੇ ਹਾਲਾਤ ਵੀ ਬਦਲ ਗਏ।
ਨਹੀਂ ਕਦਰ ਤਾਂ ਕਿਉਂ ਘਟ ਗਈ? ਤੇਰੀ ਕਦਰ ਬਹੁਤ ਕਰਦਾ ਇਹ, ਮੈਨੂੰ ਦੱਸ ਕੇ ਹਟਿਆ ਵੀ ਹਾਂ ਮੇਰੀ ਭੈਣ ਆਈ ਹੈਗੀ ਆ।
ਪਤਾ ਹੀ ਹੈ ਵੀਰੇ ਮੈਨੂੰ ਕਿਹੜੀ ਕਦਰ ਕਰਦੇ ਆ ਮੇਰੀ। ਜੇ ਕਦਰ ਕਰਦੇ ਹੁੰਦੇ ਨਾ ਤਾਂ ਮੈਨੂੰ ਤੁਹਾਡੇ ਕੋਲ ਜਾਣ ਦੀ ਲੋੜ ਨਹੀਂ ਪੈਣੀ ਸੀਗੀ।
ਨਹੀਂ ਤੂੰ ਹਾਲਾਤ ਤਾਂ ਵੇਖ ਇਹਨਾਂ ਦੇ, ਫਿਰ ਤੂੰ ਕਹਿ ਸਕਦੀ ਹੈ ਵੀ ਜੇ
ਚਲੋ ਵੀਰੇ ਠੀਕ ਹੈ, ਤੁਸੀਂ ਫਿਰ ਜਦੋਂ ਇਹਨਾਂ ਦੀ ਸਾਈਡ ਲੈਣੀ ਹੈ ਫਿਰ ਤੁਸੀਂ ਕਰੋ ਗੱਲਾਂ।
ਕੁੜੀ ਤੇ ਮੇਰੀ ਗੱਲ ਤਾਂ ਸੁਣ ਇੱਕ ਮਿੰਟ।
ਬਸ ਵੀਰੇ ਸੁਣਨੀ ਹੈ।
ਗੱਲ ਤਾਂ ਸੁਣਦੀ ਨਹੀਂ ਬਾਈ, ਆਹੀ ਗੱਲ ਤਾਂ ਤੜਕੇ ਮੈਂ ਕਿਹਾ ਵੀ ਤੂੰ ਮੇਰੀ ਗੱਲ ਤਾਂ ਸੁਣ ਲੈ, ਚੱਕ ਕੇ ਉਧਰ ਨੂੰ ਤੁਰ, ਮੈਂ ਉਹਨਾਂ ਦੇ ਜਾਨੀ ਆ, ਮੈਂ ਤੁਹਾਡੇ ਘਰੇ ਜਾ ਆਈ।
ਯਾਰ ਸਵੇਰੇ ਆਈ ਸੀ ਕੁੜੀ, ਕਹਿੰਦੀ ਵੀ ਤੇਰੇ ਡੈਡੀ ਨਾਲ ਗੱਲ ਕਰਨੀ ਹੈਗੀ, ਤੇ ਉਹ ਕਹਿੰਦੇ ਸੀ ਮੈਂ ਬਾਹਰ ਜਾਣਾ, ਤੇ ਮੈਂ ਤਾਈਆਂ ਆਇਆ, ਮੈਂ ਕਿਹਾ ਚੱਲ ਜਾ ਕੇ ਆਉਣਾਗਾ।
ਹੁਣ ਤੁਹਾਨੂੰ ਵੀ ਪਤਾ ਹੀ ਆ ਬਾਈ, ਤੁਸੀਂ ਤਾਂ ਪਿੰਡ 'ਚ ਰਹਿੰਦੇ ਹੋ। ਇਹ ਤਾਂ ਚੱਲ ਹੁਣ ਆ ਕੇ ਪਹਿਲਾਂ ਤਾਂ ਸਾਲ ਡੂਢ ਸਾਲ ਊਂ ਗੁੱਸੇ ਰਹੀ ਆ, ਹੁਣ ਆਈ ਆ, ਆ ਕੇ ਕਹਿੰਦੀ ਹੁਣ ਮੈਨੂੰ ਹਿੱਸਾ ਚਾਹੀਦਾ।
ਅੱਛਾ ਅੱਛਾ,
ਹੁਣ ਹਿੱਸੇ ਨੂੰ ਮੇਰੇ ਕੋਲੇ ਕੀ ਹੈ?
ਹਿੱਸੇ ਨੂੰ ਤੁਹਾਡੇ ਕੋਲੇ ਯਾਰ ਮੈਂ ਤਾਂ ਕੁਝ ਦੱਸ ਨਹੀਂ ਰਿਹਾ ਇੱਥੇ ਵੀ ਕਿ ਹਿੱਸਾ ਗਾ ਹਨਾ,
ਉਹੀ ਗੱਲ ਤਾਂ ਮੈਂ ਕਰੀ ਜਾਂਦਾ ਵੀ ਅਸੀਂ ਤਾਂ ਰੋਟੀ ਮਸਾਂ ਇੱਕ ਟਾਈਮ ਦੀ ਪੂਰੀ ਮਿਲਦੀ ਹੈ, ਪਤਾ ਨਹੀਂ ਭੁੱਖੇ ਸੌਂਦੇ ਆ।
ਕਮਾਲ ਹੋਈ ਪਈ ਹੈ ਯਾਰ ਹਨਾ।
ਇਹ ਹੁਣ ਤੂੰ ਦੇਖ ਲੈ, ਇਹ ਹਿੱਸਾ ਮੰਗਦੀ ਹੈ, ਨਾਲੇ ਚੰਗੇ ਭਲੇ, ਹਾਂ ਚੰਗੇ ਭਲੇ
ਵਿੱਚ ਲੋਕ ਕਹਿ ਦਿੰਦੇ ਆ ਭੈਣਾਂ ਕਰਦੀਆਂ ਬਹੁਤ ਹੁੰਦੀਆਂ। ਸਤਿ ਸ਼੍ਰੀ ਅਕਾਲ।
ਬਈ ਅਸੀਂ
ਸਰਕਾਰੀ ਨੌਕਰੀ ਲੱਗੀ ਹੈ।
ਸਤਿ ਸ਼੍ਰੀ ਅਕਾਲ।
ਬਾਈ ਤੁਸੀਂ ਕਿਵੇਂ ਆਏ ਸੀਗੇ?
ਉਹ ਗੁੜੀਆ ਆਈ ਸੀਗੀ ਜੀ ਘਰੇ ਡੈਡੀ ਜੀ ਕੋਲੇ, ਤੇ ਉਹ ਉਹਨਾਂ ਨੂੰ ਚੰਡੀਗੜ੍ਹ ਕੰਮ ਸੀਗਾ, ਤੇ ਉਹ ਤੁਸੀਂ ਕਹਿੰਦੇ ਜਾ ਆਇਓ, ਮੈਂ ਤਾਂ ਆਇਆ ਸੀਗਾ।
ਅੱਛਾ ਅੱਛਾ, ਤੁਹਾਡੇ ਕੋਲ ਗਏ ਸੀ।
ਹੂੰ
ਸਾਨੂੰ ਤਾਂ ਆਏ ਸੀਗੇ ਵੀਰੇ ਵੀ ਚੱਲ ਉਹ ਚਾਚੇ ਤਾਇਆਂ ਕੇ ਗਈ ਹੋਊਗੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਗੱਲਾਂ ਕਰਦੇ ਫਿਰਦੇ ਆ। ਨਾ ਸਰਪੰਚ ਕੋਲੇ ਜਾਣ ਦੀ ਕੀ ਲੋੜ ਸੀ, ਜੇ ਕੋਈ ਗੱਲ ਸੀਗੀ ਘਰੇ ਹੀ ਨਿਪਟਾ ਲੈਂਦੀ, ਆਪਣੇ ਨਾਲ ਗੱਲ ਬਹਿ ਕੇ ਕਰ ਲੈਂਦੀ।
ਉਹਦਾ ਠੀਕ ਹੈ, ਮੈਂ ਵੀ ਆਖਿਆ ਉਹ ਗੁੱਸੇ ਹੋ ਕੇ ਚਲੀ ਗਈ, ਕਹਿੰਦੀ ਵੀ ਮੈਂ ਆਖਿਆ ਸੀ ਮੈਂ ਹਾਲਾਤ ਦੇਖ ਤੂੰ ਆਪਦੇ ਭਰਾ ਦੇ ਹਨਾ ਵੀ।
ਵੀਰੇ ਤੁਸੀਂ ਤਾਂ ਯਕੀਨ ਨਹੀਂ ਕਰਨਾ, ਸਾਨੂੰ ਪਤਾ ਅਸੀਂ ਕਿਵੇਂ ਇੱਕ ਟਾਈਮ ਦੀ ਰੋਟੀ ਖਾ ਕੇ ਵੀ ਸੌਂਦੇ ਆ।
ਹੂੰ ਹੂੰ
ਆਪਦੀ ਕੋਠੇ ਜਿਹੀ ਧੀ ਆ ਜਿਹੜੀ ਅਸੀਂ ਪੇਕੇ ਛੱਡ ਰੱਖੀ ਆ, ਸਾਡਾ ਕਿਹੜਾ ਜੀਅ ਕਰਦਾ ਕੱਲ੍ਹ ਨੂੰ ਅਸੀਂ ਉਹਨੂੰ ਪੜ੍ਹਾਉਣਾ ਲਿਖਾਉਣਾ, ਉਹਦਾ ਵੀ ਵਿਆਹ ਕਰਨਾ, ਹੁਣ ਉਹਨੂੰ ਆਪ ਹੀ ਚਾਹੀਦਾ ਹਿੱਸਾ ਵੜਦੀ ਚੰਗੀ ਲੱਗਦੀ ਆ ਉਹ।
ਉਹ ਹਿੱਸੇ ਨੂੰ ਹੁਣ ਹੈ ਵੀ ਕੀ ਹੈ ਤੇਰੇ ਕੋਲੇ? ਤੂੰ ਡੈਡੀ ਨਾਲ ਗੱਲ ਨਹੀਂ ਕੀਤੀ ਬਾਈ?
ਘਰੇ ਬਾਈ ਮੈਨੂੰ ਤਾਂ ਪਤਾ ਹੀ ਨਹੀਂ ਗੱਲ ਦਾ, ਮੈਨੂੰ ਤਾਂ ਹੁਣ ਤੁਹਾਡੇ ਆਇਆਂ ਤੋਂ ਪਤਾ ਲੱਗਿਆ ਵੀ ਪਿੰਡ 'ਚ ਵੀ ਹੁਣ ਤੁਹਾਡੇ ਘਰੇ ਵੀ ਆਈ।
ਅੱਛਾ।
ਮੈਨੂੰ ਤਾਂ ਐਂ ਪਤਾ ਹੀ ਨਹੀਂ, ਮੈਨੂੰ ਤਾਂ ਐਂ ਸੀ ਵੀ ਇਹ ਤਾਂ ਚੰਗੀ ਸੌਖੀ ਆ, ਨੌਕਰੀ ਲੱਗੀ ਆ, ਵੀ ਇਹੋ ਜਿਹੀਆਂ ਗੱਲਾਂ ਇਹ ਤਾਂ ਕਰਦੀ ਨਹੀਂ।
ਹੋਰ ਮੈਨੂੰ ਤਾਂ ਐ ਸੀ ਵੀ ਚੱਲ ਤੁਹਾਡੇ ਕੋਲੇ ਆਈ ਵੀ ਚਾਰ ਪੈਸੇ ਤੇਰੀ ਮਦਦ ਕਰੂਗੀ ਵੀ ਹਨਾ, ਤੁਸੀਂ ਸਾਡਾ ਇੰਨਾ ਕੀਤਾ, ਇਹ ਸੋਥੋਂ ਮੰਗੇ ਦੇ ਕਮਾਲ ਹੋਈ ਪਈ ਹੈ ਯਾਰ।
ਉੱਤੋਂ ਮੈਨੂੰ ਪਤਾ ਬਾਈ, ਮੈਨੂੰ ਪਤਾ ਕੀ ਕੀ ਤਾਨੇ ਦਿੰਦੀ ਆ।
ਹੂੰ।
ਮੈਨੂੰ ਕਹਿੰਦੀ ਆ ਜਿਹੜਾ ਕਿੱਲਾ ਸੀ ਤੂੰ ਵੇਚ ਵੱਟ ਕੇ ਆਪਦੇ ਭਰਾਵਾਂ ਨੂੰ ਖਵਾਤਾ, ਆਪਦੇ ਪੇਕਿਆਂ ਨੂੰ ਖਵਾਤਾ।
ਅੱਛਾ।
ਜੇ ਬਾਈ ਮੈਂ ਆਪਦੇ ਪੇਕਿਆਂ ਨੂੰ ਖਵਾਉਣ ਜੋਗਰੀ ਹੁੰਦੀ, ਮੈਂ ਇਹਦੇ ਨਾਲ ਦਿਹਾੜੀਆਂ ਜ਼ਰੂਰ ਕਰਦੀ। ਮੈਨੂੰ ਕੀ ਲੋੜ ਸੀ ਦਰ ਦਰ ਦੀਆਂ ਠੋਕਰਾਂ ਖਾਣ ਦੀ।
ਉਹ ਸਾਨੂੰ ਤਾਂ ਪਤਾ ਹੀ ਆ, ਹਾਂ ਭਾਈ ਉੱਥੇ ਬਾਈ ਆਉਂਦਾ ਹੁੰਦਾ ਨਾ। ਤੇ ਤੁਸੀਂ ਕੀ ਕਹਿੰਦਾ ਪ੍ਰਾਹੁਣਾ ਫਿਰ?
ਬਾਈ ਪ੍ਰਾਹੁਣਾ ਤਾਂ ਬਾਈ ਆਇਆ ਸੀ ਕੱਲ੍ਹ ਪਰਸੋਂ, ਮੈਂ ਸੀਗਾ ਕੰਮ ਤੇ, ਜਦੋਂ ਨੂੰ ਮੈਂ ਘਰੋਂ ਆਇਆ ਤੇ ਮੈਨੂੰ ਕਹਿੰਦਾ ਬੋਤਲ ਲਿਆ ਦੇਸੀ ਦੀ, ਮੁਰਗਾ ਲਿਆ।
ਹਾਂ ਹਾਂ। ਅੱਛਾ ਅੱਛਾ।
ਮੈਂ ਕਿਹਾ ਬਾਈ ਇੰਨੀ ਪਹੁੰਚ ਤਾਂ ਹੈ ਨਹੀਂ, ਜਿਹੇ ਜਿਹੀ ਅਸੀਂ ਖਾਂਦੇ ਹਾਂ ਉਹੋ ਜਿਹੀ ਤੈਨੂੰ ਰੋਟੀ ਖਵਾਵਾਂਗੇ, ਉਹੋ ਜਿਹੀ ਤੂੰ ਮੋੜਦੇ ਨਹੀਂ।
ਪਤਾ ਹੀ ਨਹੀਂ ਤੈਨੂੰ। ਮੈਂ ਪਤੰਦਰ ਕਹਿੰਦਾ ਟੀਨ ਤੇ ਤਾਂ ਛੱਤਾਂ ਪਾਈਆਂ ਸਾਡੀਆਂ, ਅਸੀਂ ਬੋਤਲਾਂ ਮੁਰਗੀਆਂ ਤੈਨੂੰ ਕਿੱਥੋਂ ਲਿਆ ਦੀਏ ਕਹਦੇ, ਰੋਟੀ ਤਾਂ ਮਸਾਂ ਪੱਕਦੀ ਹੈ ਕਹਦੇ।
ਉਹੀ ਤਾਂ ਗੱਲ ਆ, ਉਹ ਜਾ ਕੇ ਕੁੜੀ ਨੂੰ ਹੋਰ ਗੱਲਾਂ ਕਹਿਤੀਆਂ ਕਿ ਤੈਨੂੰ ਐਂ ਕਹਿੰਦੇ ਅਸੀਂ ਤੇਰੇ ਤੇ ਪੜ੍ਹਾਇਆ ਲਿਖਾਇਆ ਖਰਚਾ ਕਰਿਆ, ਤੂੰ ਹੁਣ ਸਰਕਾਰੀ ਨੌਕਰੀ ਲੱਗ ਕੇ ਸਾਡੀ ਸਾਰ ਨਹੀਂ ਲੈਂਦੀ। ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਬਾਈ, ਸਾਡੇ ਕੋਲੇ ਤਾਂ ਕੁੜੀ ਆਵੇ ਚਾਹੇ ਨਾ ਆਵੇ, ਆਪਦਾ ਟਾਈਮ ਪਾਸ ਕਰੀ ਜਾਂਦੇ ਸੀ।
ਪੂਰੇ 2 ਸਾਲ ਹੋ ਗਏ ਬਾਈ ਸਾਡੇ ਘਰੇ ਆ ਕੇ ਬੱਤੀ ਨਹੀਂ ਬਾਈ, ਉਹਨੂੰ ਇੱਕ ਵਾਰ ਵੀ ਆਪਦੇ ਭਰਾ ਦੀ ਯਾਦ ਨਹੀਂ ਆਈ। ਸਾਡੇ ਤਾਂ ਹਾਲਾਤ ਮਾੜੇ ਸੀ ਮਾੜੇ ਸੀ, ਪਰ ਉਹਦੇ ਤਾਂ ਨਹੀਂ ਸੀ ਮਾੜੇ, ਉਹ ਤਾਂ ਚੰਗੇ ਘਰ ਸੀ, ਇੰਨਾ ਵਧੀਆ ਪੜ੍ਹਾਇਆ ਲਿਖਾਇਆ। ਤੁਸੀਂ ਆਪ ਦੇਖੋ ਬਾਈ ਜੀ, ਜਿਹੜੇ ਪੈਸੇ ਸੀ ਅਸੀਂ ਕਿਹੜਾ ਕਿਤੇ ਲੈ ਗਏ, ਉਹ ਤਾਂ ਬਾਪੂ ਜੀ ਉਦੋਂ ਬਿਮਾਰ ਹੋ ਗਏ, ਡੈਡੀ ਬਿਮਾਰ ਹੋਣੇ ਕਰਕੇ ਉਹਦੇ ਇਲਾਜ ਤੇ ਅਸੀਂ ਪੈਸੇ ਲਾਏ ਸੀ। ਨਹੀਂ ਸਾਨੂੰ ਕੀ ਲੋੜ ਸੀ, ਅਸੀਂ ਕਿਹਦੀ ਖਾਤਰ ਕਰਦੇ ਫਿਰਦੇ ਆ।
ਹੂੰ। ਉਹ ਤਾਂ ਠੀਕ ਹੈ। ਸਿਕੰਦਰ, ਕੋਈ ਹੋਰ ਪਰਿਵਾਰ ਦਾ ਮੈਂਬਰ ਆ ਵਿੱਚ ਕੋਈ ਗੱਲਬਾਤ ਤੁਹਾਡੀ ਸੁਲਝਾਉਣ ਵਾਸਤੇ ਨਹੀਂ ਆਏਗਾ, ਕੋਈ ਚਾਚਾ ਤਾਇਆ?
ਵੀਰੇ ਗੱਲਬਾਤ ਤਾਂ ਤਾਂ ਕੋਈ ਆਵੇ ਜੇ ਅਸੀਂ ਕਿਸੇ ਨੂੰ ਗੱਲ ਦੱਸੀਏ।
ਬਾਈ
ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ, ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਕੁੜੀ ਆ ਕੇ ਖੜ ਗਈ ਇੱਥੇ ਆ ਕਿ ਮੈਂ ਤਾਂ ਆਪਦਾ ਹਿੱਸਾ ਬਣਾਉਣ ਆਈ ਆ।
ਅੱਛਾ।
ਸਾਨੂੰ ਤਾਂ ਗੱਲ ਦਾ ਹੀ ਨਹੀਂ ਪਤਾ ਸੀਗਾ। ਹੁਣ ਅਸੀਂ ਕਿਹਦੇ ਕੋਲੇ ਜਾ ਕੇ ਗੱਲ ਕਰੀਏ? ਸਾਡੀ ਗਰੀਬਾਂ ਦੀ ਸੁਣਦਾ ਕੌਣ ਆ ਬਾਈ ਇੱਥੇ?
ਉਹ ਤਾਂ ਗੱਲ ਠੀਕ ਹੈ।
ਜਦੋਂ ਬਾਈ ਹਾਲਾਤ ਮਾੜੇ ਹੋਣ ਉਦੋਂ ਸਾਰੇ ਪਹਾੜ ਹੀ ਟੁੱਟਦੇ ਹੁੰਦੇ ਆ। ਬਾਕੀ ਤੁਸੀਂ ਇਹਨੂੰ ਪੁੱਛ ਲਓ, ਜਿਵੇਂ ਚਾਹੁੰਦੀ ਆ ਉਵੇਂ ਕਰ ਦਿਓ ਜੇ।
ਕੋਈ ਨਾ ਯਾਰ, ਹੁਣ ਇਹ ਗੁੱਸੇ ਹੋ ਕੇ ਬਹਿ ਗਈ, ਕੋਈ ਨਾ ਡੈਡੀ ਨੂੰ ਆਉਣ ਦੇ, ਫਿਰ ਆਪੇ ਉਹੀ ਕਰਨਗੇ। ਫਿਰ ਹੁਣ ਤਾਂ ਮਸਲਾ ਨਾ ਬਾਹਰ ਹੋ ਰਿਹਾ ਹੈਗਾ ਨਾ।
ਬਾਈ ਆ ਤੁਸੀਂ ਕਰ ਲਓ ਗੱਲ, ਮੰਨਣ ਵਾਲੀ ਤਾਂ ਹੈ ਨਹੀਂ ਹੁਣ ਅਸੀਂ ਤਾਂ ਜਿੱਥੇ।
ਹੂੰ
ਐਂ ਕਰੋ ਜੀ, ਮੇਰੀ ਗੱਲ ਸੁਣੋ, ਕੁਛ ਨਹੀਂ ਹੁੰਦਾ, ਕੰਮੋਂ ਉੱਧਰ ਬੈਠੀ ਆ, ਮੈਂ ਤਾਂ ਹੀ ਆਈ ਆ।
ਹੂੰ
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਤੁਸੀਂ ਵੀ ਇੱਧਰ ਸਾਈਡ ਤੇ ਹੋ ਜਾਓ, ਆਪੇ ਬਾਈ ਹੁਣੀ ਗੱਲ ਕਰ ਲੈਣਗੇ, ਕੀ ਪਤਾ ਇਹਨਾਂ ਦੇ ਸਮਝਾਇਆਂ ਤੋਂ ਸਮਝ ਜੇ।
ਹੂੰ।
ਹਾਂ, ਇੱਕ ਵਾਰੀ ਬੁਲਾ ਦਿਓ ਜੀ, ਅਸੀਂ ਪੁੱਛ ਲੈਂਦੇ ਆ ਫਿਰ।
ਤੁਸੀਂ ਬੈਠ ਕੇ ਵੀਰੇ
ਹਾਂ
ਨਹੀਂ ਫਿਰ ਆ ਜਾਣਗੇ ਡੈਡੀ ਜੀ ਇਹਦੇ ਕੱਲ ਨੂੰ ਸ਼ਾਮ ਤੱਕ, ਫਿਰ ਨਹੀਂ ਉਹ ਗੱਲ ਕਰ
ਤੁਸੀਂ ਆਪ ਗੱਲ ਕਰ ਲਓ।
ਕਰ ਲੈਨੇ
ਲੈਣਗੇ।
ਹਾਂ,
ਗੱਲ, ਕੋਈ ਨਾ।
ਹਾਂ, ਇੱਕ ਵਾਰੀ ਤੁਸੀਂ ਭੇਜ ਦਿਓ, ਅਸੀਂ ਇਕੱਲੀ ਨਾਲ ਗੱਲ ਕਰ ਲੈਂਦੇ ਹਾਂ।
ਤੁਸੀਂ ਕਰਕੇ ਦੇਖ ਲਓ ਗੱਲ, ਮੈਂ ਭੇਜਦਾ।
ਸਿਕੰਦਰ ਨੇ ਵੀ ਉਦੋਂ ਕੁੜੀ ਦੇਖ ਲੈ ਵਿਚਾਰੇ ਨੇ ਮਸਾਂ ਵਿਆਹੀ ਹੈਗੀ ਵੀ ਕਿੰਨੇ ਇਹਨਾਂ ਦੀ ਗਰੀਬੀ ਦੀ ਹਾਲਤ ਆ ਯਾਰ।
ਹਾਂ,
ਵਧੀਆ ਪੜ੍ਹਾ ਲਿਖਾਤੀ ਸੀਗੀ ਇਹਨਾਂ ਨੇ ਤੇ ਨਾਲੇ ਨੌਕਰੀ ਵੀ ਮਿਲ ਗਈ ਹੁਣ ਤਾਂ ਯਾਰ ਇਹਨੂੰ।
ਪਤਾ ਨਹੀਂ ਕੀ ਹੋਇਆ ਅੱਜ ਕੱਲ ਲੋਕਾਂ ਨੂੰ ਯਾਰ, ਐ ਨਹੀਂ ਸਮਝਦੇ ਵੀ ਸਾਡੇ ਖੂਨ ਦੇ ਰਿਸ਼ਤੇ ਆ ਨਾ, ਭਰਾ ਭੈਣ ਦੁਬਾਰੇ ਨਹੀਂ ਮਿਲਦੇ, ਨਾ ਮਾਂ ਪਿਓ ਮਿਲਦਾ ਨਾ।
ਵੀ ਕਿੱਥੇ ਤਾਂ ਹੁਣ ਨੌਕਰੀ ਲੱਗ ਗਈ ਸੀਗੀ।
ਚੱਲ ਹਾਂ,
ਕਿਹਦਾ ਸਰਪੰਚ ਸਾਹਿਬ ਦਾ ਆ ਗਿਆ,
ਡੈਡੀ ਦਾ ਫੋਨ ਆ ਗਿਆ।
ਕਰੀ ਗੱਲ, ਕੀ ਕਹਿੰਦਾ।
ਹੈਲੋ, ਹਾਂਜੀ ਡੈਡੀ ਜੀ।
ਹਾਂ, ਮੈਂ ਉਧਰ ਹੀ ਗਿਆ ਹੋਇਆ ਸੀ ਸਿਕੰਦਰ ਕੇ। ਠੀਕ ਹੈ ਜੀ, ਮੈਂਬਰ ਨਾਲ ਹੀ ਸੀਗਾ ਜੀ ਮੇਰੇ, ਕਰ ਲਓ ਗੱਲ ਇੱਕ ਮਿੰਟ। ਕਰੀ ਬਈ, ਕੀ ਕਹਿੰਦੇ ਨੇ?
ਹਾਂਜੀ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਹਾਂਜੀ ਹਾਂਜੀ, ਹਾਂ ਸਿਕੰਦਰ ਕੇ ਘਰ ਕਣੀ ਸੀਗੇ ਜੀ। ਹਾਂ ਦੱਸਿਓ ਹੋਏ ਜੀ ਤੁਹਾਨੂੰ। ਨਾ ਜੀ, ਐਡਾ ਕੋਈ ਖਾਸ ਮੈਟਰ ਤਾਂ ਹੈ ਨਹੀਂ ਗਾ ਜੀ, ਉਹ ਕੁੜੀ ਦੇ ਆ ਮਾੜਾ ਮੋਟਾ ਆਹ ਜਿਹੜੀ ਇਹਨਾਂ ਨੇ ਪਿੱਛੇ ਨਹੀਂ ਵਿਆਹੀ। ਹਾਂ ਹਾਂ ਜੀ, ਉਹ ਕਹਿੰਦੀ ਹੈ ਕਿ ਮੈਂ ਵੰਡਾਉਣਾ ਘਰ ਚੋਂ ਹਿੱਸਾ ਹੁੱਸਾ ਵੰਡਾਉਣਾ। ਅੱਛਾ ਅੱਛਾ ਜੀ, ਠੀਕ ਹੈ, ਚਲੋ ਦੇਖਦੇ ਜੀ, ਇੱਕ ਵਾਰੀ ਬੁਲਾਇਆ ਹੈਗਾ ਕੁੜੀ ਨੂੰ, ਕਰਕੇ ਗੱਲ ਫਿਰ ਮੈਂ ਕਹਿ ਦੇਣਾ ਲਵਪ੍ਰੀਤ ਨੂੰ, ਦੱਸ ਦਿੰਦਾ ਜੀ। ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਓਕੇ ਓਕੇ।
ਕੀ ਕਹਿੰਦੇ?
ਇੱਕ ਵਾਰੀ ਦੇਖ ਸਮਝਾ ਕੇ ਦੇਖਣਾ ਤਾਂ ਸਮਝਾ ਕੇ ਦੇਖ ਲੈ ਇਹਨੂੰ ਕੁੜੀ ਨੂੰ, ਮੰਨਦੀ ਹੈ ਤਾਂ ਠੀਕ ਆ, ਤੇ ਨਹੀਂ ਮੰਨ ਲਾ ਸਰਪੰਚ ਸਾਹਿਬ ਕਹਿੰਦੇ ਨਾ ਆਪਾਂ ਕੁੜੀ ਦੇ ਹੱਕ 'ਚ ਹੀ ਫੈਸਲਾ ਕਰਨਾ।
ਹੂੰ, ਠੀਕ ਹੈ। ਹੂੰ ਹੂੰ, ਅੱਛਾ, ਕੀ?
ਉੱਧਰੋਂ ਨਾ ਉਹ ਜਿਹੜਾ ਪ੍ਰਾਹੁਣਾ ਇਹਨਾਂ ਦਾ, ਉਹਨਾਂ ਨਾਲ ਵਧੀਆ ਹੈਗੀ ਸਰਪੰਚ ਸਾਹਿਬ ਨਾਲ ਵਧੀਆ, ਆਪਾਂ ਨੂੰ ਇਲੈਕਸ਼ਨ 'ਚ ਵੀ ਪਿਛਲੀ ਵਾਰ ਵਧੀਆ ਸਪੋਰਟ ਕੀਤੀ ਆ।
ਹੂੰ, ਅੱਛਾ, ਹਾਂ, ਠੀਕ ਹੈ,
ਇਹ ਤਾਂ ਤੈਨੂੰ ਪਤਾ ਉਹਨਾਂ ਨਾਲ ਦੂਜਿਆਂ ਨਾਲ ਤੁਰੇ ਫਿਰਦੇ ਸੀਗੇ ਸਿਕੰਦਰ ਕੇ ਤਾਂ।
ਉਹ ਤਾਂ ਗੱਲ ਠੀਕ ਹੈ, ਪਰ ਮੈਂ ਐ ਸੋਚਦਾ ਸੀ ਮੈਂ ਯਾਰ ਥੋੜੇ ਗਰੀਬ ਨੇ ਇਹ ਬੰਦੇ ਹਨਾ।
ਉਹ ਯਾਰ ਗਰੀਬ ਗਰੂਬ ਫਿਰ ਉਦੋਂ ਆਪਣੇ ਨਾਲ ਵੀ ਨਹੀਂ ਖੜੇ ਵੋਟਾਂ ਵੇਲੇ, ਇਹ ਉਹ ਤਾਂ ਉੱਧਰ ਤੁਰੇ ਫਿਰੇ। ਤੇ ਬਾਕੀ ਜਿਹੜਾ ਇਹਨਾਂ ਦਾ ਮਤਲਬ ਪ੍ਰਾਹੁਣਾ ਗਾ, ਉਹਨਾਂ ਨੇ ਪੂਰੀ ਆਪਣੀ ਹਰ ਪੱਖੋਂ ਕਹਿੰਦੇ ਮਦਦ ਕਰੀ ਆ ਸਰਪੰਚ ਸਾਹਿਬ, ਕਹਿੰਦਾ ਵੀ ਕੋਈ ਗੱਲਬਾਤ ਵੀ ਹੋਵੇ ਕਹਿੰਦਾ ਤੁਸੀਂ ਉਹਨਾਂ ਦੇ ਹੱਕ 'ਚ ਹੀ ਕਰੋ ਫੈਸਲਾ।
ਚੱਲ ਦੇਖਦੇ ਹਾਂ ਭਾਈ। ਹੂੰ, ਠੀਕ ਹੈ, ਚੱਲ ਆਪਾਂ ਇੱਕ ਵਾਰੀ ਨਾ ਗੁੜੀਆਂ ਨਾਲ ਗੱਲ ਕਰ ਲੈਂਦੇ ਹਾਂ, ਕੀ ਕਹਿੰਦੇ ਨੇ।
ਹਾਂ ਗੱਲ ਕਰਕੇ ਦੇਖ ਲੈ ਇੱਕ ਵਾਰੀ, ਫਾਰਮੈਲਿਟੀ ਹੀ ਕਰਦੇ ਪੂਰੀ।
ਹੋਰ ਭਾਈ ਕੁੜੀਏ, ਬਹਿ ਜਾ ਇੱਕ ਮਿੰਟ।
ਹਾਂਜੀ ਵੀਰੇ ਦੱਸੋ।
ਕੀ ਤੂੰ ਹੈਂ ਗੁੱਸਾ ਹੋ ਕੇ ਭੱਜ ਗਈ? ਅਸੀਂ ਤੇ ਗੱਲ ਕਰੀ ਜਾਂਦੇ ਆ ਨਾ ਤੇਰੇ ਨਾਲ।
ਨਹੀਂ ਵੀਰੇ, ਫਿਰ ਤੁਸੀਂ ਗੱਲ ਹੀ ਇੱਕ ਤਰਫੀ ਜੀ ਕਰਦੇ ਸੀਗੇ।
ਨਹੀਂ, ਇੱਕ ਤਰਫੀ ਤਾਂ ਨਹੀਂ, ਤੈਨੂੰ ਸਮਝਾਇਆ ਸੀ ਵੀ ਹਨਾ।
ਨਹੀਂ ਐ ਨਾ ਬਾਈ, ਗੱਲਾਂ ਤਾਂ ਹੁਣ ਦੋਨੇ ਤਰ੍ਹਾਂ ਦੀਆਂ ਸੁਣਨੀਆਂ ਪੈਂਦੀਆਂ, ਹੁਣ ਸਾਨੂੰ ਕਿਹੜਾ ਹੁਣ ਇਸ ਚੀਜ਼ ਦਾ ਪਤਾ ਸੀਗਾ ਦੇਖ।
ਹੂੰ, ਬਾਕੀ ਤੇਰਾ ਭਰਾ ਨਾ ਉਹ ਕਿਹੜਾ ਬੇਗਾਨਾ ਕੋਈ ਆ, ਚਾਚੇ ਤਾਏ ਦਾ ਮੁੰਡਾ ਕੋਈ, ਫੇਰ ਵੀ ਤੈਨੂੰ ਆਖਿਆ।
ਐਂ ਤਾਂ ਵੀਰੇ ਮੈਨੂੰ ਵੀ ਪਤਾ ਹੀ ਬਗਾਨਾ ਨਹੀਂ ਹੈਗਾ, ਪਰ ਉਹਨਾਂ ਨੇ ਤਾਂ ਸਾਡੇ ਨਾਲ ਬਗਾਨੇ ਵਾਲੀ ਕੀਤੀ ਹੈ ਨਾ।
ਉਹ ਤਾਂ ਗੱਲ- ਹੁਣ ਕੀ ਆ ਤੇਰੇ ਦਿਲ 'ਚ ਕੀ ਆ, ਕੀ ਕਰਨਾ ਚਾਹੁੰਦੀ ਆ ਤੂੰ?
ਵੀਰੇ ਮੈਂ ਤਾਂ ਨਾ ਵੰਡਾਉਣਾ ਹੀ ਆ ਹਿੱਸਾ,
ਤੂੰ ਦੱਸ ਹੁਣ ਤੂੰ ਕੀ ਚਾਹੁੰਦੀ ਆ?
ਵੰਡਾਉਣ ਨੂੰ ਇੱਥੇ ਹੈ ਕੀ, ਇੱਕ ਤਾਂ ਕਮਰਾ ਹੈਗਾ,
ਕੁਛ ਵੀ ਹੋਵੇ ਵੀਰੇ, ਬੇਸ਼ੱਕ ਤੁਸੀਂ ਇਸ ਤਰੀਕੇ ਵੰਡ ਦਿਓ, ਬੇਸ਼ੱਕ ਇਸ ਤਰੀਕੇ ਵੰਡ ਦਿਓ, ਬੇਸ਼ੱਕ ਇੱਕ ਗਿੱਠ ਥਾਂ ਦੀ ਆਵੇ, ਪਰ ਮੈਂ ਵੰਡਾਉਣੀ ਹੈ, ਜਿੱਦ ਹੀ ਹੈ ਇਹ ਮੇਰੀ।
ਇਹੀ ਬਣਾਈ ਜਾਣਗੇ। ਇਹਨਾਂ ਕੰਮਾਂ 'ਚ ਨਾ ਕੁਛ ਰੱਖਿਆ ਨਹੀਂ। ਤੂੰ ਕਿਹੜਾ ਹੁਣ ਇੱਥੇ ਰਹਿਣਾ, ਤੂੰ ਸਰਕਾਰੀ ਨੌਕਰੀ ਤੇ ਆ ਨਾ ਤੂੰ।
ਹਾਂ ਲੱਗੀ ਹੈ ਵੀਰੇ, ਮੈਂ ਆਪਦੇ ਸਿਰ ਤੇ ਲੱਗੀ ਆ, ਨੌਕਰੀ ਤੇ ਮੈਂ ਲੱਗੀ ਆ, ਪਰ ਜਿਹੜੀ ਇਹਨਾਂ ਨੇ ਕੀਤੀ ਹੈ ਨਾ ਮੇਰੇ ਨਾਲ, ਬਥੇਰੇ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਏ ਆ ਪੁੱਠੇ ਸਿੱਧੇ,
ਉਹ ਤਾਂ ਗੱਲ ਠੀਕ ਹੈ ਤੇਰੀ। ਉਹ ਹਰੇਕ ਪਰਿਵਾਰ 'ਚ, ਹਰੇਕ ਘਰ 'ਚ ਇਹੀ ਹਾਲਾਤ ਨੇ ਅੱਜ ਕੱਲ੍ਹ, ਕੋਈ ਹਨਾ ਸੌਖਾ ਕੋਈ ਆ ਸੌ 'ਚ ਇੱਕ।
ਜਿਵੇਂ ਇਹਨਾਂ ਨੇ ਮੇਰੇ ਤੇ ਹਰ ਇੱਕ। ਨਹੀਂ ਵੀਰੇ, ਤੁਸੀਂ ਜਿਵੇਂ ਮਰਜ਼ੀ ਕਰੋ ਪਰ ਵੰਡ ਦਿਓ।
ਜਾਂ
ਤੇ ਇਹ ਕੁੜੀ ਤੇਰੇ ਜਦੋਂ ਮਾਂ ਪਿਓ ਹੋ ਗਈ ਜ਼ਮੀਨ ਦੀ ਤੇਰੇ ਨਾਲ ਚੜ ਗਈ ਸੀ, ਉਹ ਜਿਹੜਾ ਤੁਹਾਡੇ ਕੋਲ ਕਿੱਲਾ ਡੂਢ ਕਿੱਲਾ ਹੈਗੇ ਇਹਨਾਂ ਦੇ ਨਾਲ ਹੀ
ਨਹੀਂ ਵੀਰੇ, ਇਹਨਾਂ ਕੋਲੇ ਸੀ, ਇਹਨਾਂ ਨੇ ਪਤਾ ਨਹੀਂ ਕਿਵੇਂ ਕੁਛ ਕੀਤਾ। ਮੈਂ ਤਾਂ ਹੁਣ 2 ਸਾਲ ਹੋ ਗਏ ਤੁਹਾਨੂੰ ਪਤਾ ਆਈ ਨਹੀਂ।
ਇਹਨਾਂ ਕੋਲ ਯਾਰ ਬਈ ਕਿੱਲਾ ਸਵਾ ਕਿੱਲਾ ਤਾਂ ਬਾਣ ਜਾਗਾ ਇੱਧਰ ਮੋਗੇ ਵਾਲੇ ਪਾਸੇ,
ਅੱਛਾ,
ਹਾਂ ਵੀਰੇ ਹੈਗਾ ਸੀਗਾ।
ਪਹਿਲਾਂ ਅਸੀਂ ਬੀਜਦੇ ਰਹੇ ਹਾਂਗੇ।
ਹੂੰ,
ਉਦੋਂ ਬਾਅਦ ਜਦੋਂ ਉਹਨਾਂ ਦਾ ਬੁੜੇ ਦੀ ਡੈਥ ਹੋ ਗਈ ਸੀ, ਉਦੋਂ ਬਾਅਦ ਪਤਾ ਨਹੀਂ ਤਾਂ ਸਿਕੰਦਰ ਦੇ ਨਾਲ ਹੀ ਚੜ ਗਈ ਸੀ ਕਿ ਨਾਲ ਕੁੜੀ ਦੇ ਵੀ ਚੜ ਗਈ, ਉਹ ਇਹਨਾਂ ਦੇ ਘਰ ਦਾ ਮੈਨੂੰ ਪਤਾ ਨਹੀਂ।
ਅੱਛਾ
ਨਹੀਂ ਵੀਰੇ, ਇਹਨਾਂ ਨੇ ਨਾ ਧੋਖਾ ਹੀ ਕੀਤਾ ਮੇਰੇ ਨਾਲ, ਇਹਨਾਂ ਨੇ ਆਪਦੇ ਨਾਂ ਹੀ ਕਰਾ ਕੇ ਤੇ ਵੇਚ ਕੇ ਆਪਦੇ ਸਹੁਰਿਆਂ ਨੂੰ ਖਵਾਤੇ ਪੈਸੇ ਟਕਾ।
ਅੱਛਾ ਅੱਛਾ,
ਤਾਂ ਹੀ ਕਰਕੇ ਮੈਨੂੰ ਵੀ ਗੁੱਸਾ ਵੀ ਜਦੋਂ ਸਹੁਰਿਆਂ ਨੂੰ ਇੰਨਾ ਕੁਛ ਖਵਾ ਸਕਦੇ ਹੋ, ਇਹਨਾਂ ਨੂੰ ਘਰ ਨਹੀਂ ਵਧੀਆ ਬਣਾ ਕੇ ਦੇ ਸਕਦੇ ਸੀ? ਹੁਣ ਜਿਹੜਾ ਥਾਂ ਚੋਂ ਮੈਨੂੰ ਅੱਧ ਵੰਡਾ ਕੇ ਦੇ ਦਿਓ ਤੁਸੀਂ,
ਹੁਣ ਤਾਂ ਕੁੜੀ ਇੱਕ ਕਮਰਾ ਹੈਗਾ, ਇਹਦਾ ਕੀ ਕਰੀਏ ਇਹਦਾ ਅਸੀਂ, ਚੱਲ ਭਾਈ
ਬਸ ਤੁਸੀਂ ਵਿਹੜਾ ਦੇ ਦਿਓ ਵੀਰੇ, ਤੰਗ ਤਾਂ ਹੋਣਗੇ, ਪਤਾ ਤਾਂ ਲੱਗੂ, ਅਕਲ ਤਾਂ ਆਊਗੀ।
ਉਹ ਤਾਂ ਠੀਕ ਹੈ, ਕਿਵੇਂ ਕਰੀਏ ਬਾਈ?
ਸੱਦ ਲਾ ਸਿਕੰਦਰ ਨੂੰ, ਫਿਰ ਕਰ ਲੈਂਦੇ ਗੱਲ।
ਚੱਲ ਕੋਈ ਨਾ ਕੁੜੀ ਤੂੰ,
ਆਈ ਬਾਈ ਸਿਕੰਦਰ ਮਾੜਾ ਜਿਹਾ ਉਰੇ।
ਬੁਲਾ ਲਓ ਵੀਰੇ ਤੁਸੀਂ।
ਮੈਂ ਤਾਂ ਕਹਿੰਦਾ ਸੋਚ ਲੈ ਕੁੜੀ ਤੂੰ ਦੁਬਾਰੇ ਫੇਰ।
ਨਹੀਂ ਵੀਰੇ, ਮੈਂ ਸੋਚ ਕੇ ਫੈਸਲਾ ਕੀਤਾ ਗਾ।
ਅਬ ਹੋਰ ਬਾਈ ਸਿਕੰਦਰ ਬਹਿ ਜਾ।
ਬੈਠੇ ਬਾਈ।
ਬਹਿ ਜਾਓ ਵੀਰੇ, ਤੁਸੀਂ ਬੈਠੋ।
ਕੀ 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 ਕੀਤਾ ਜਾਵੇ ਹੁਣ?
ਹਾਂ ਬਾਈ।
ਗੁੜੀਆ ਦਾ ਕਹਿੰਦੀ ਜੀ ਗੱਲ ਨਹੀਂ ਤਾਂ ਹੀ ਇਹਦਾ ਵੀ ਥਾਂ ਚੋਂ ਕੀ ਵੰਡੇਗੀ, ਕੀ ਤੇ ਲੈ ਜਾਏਗੀ, ਕੀ ਰੱਖੇਗੀ, ਨਾਲ ਇਹਨਾਂ ਨੂੰ ਤੰਗ ਕਰੇ ਤਾਂ ਸਮਝਦੀ ਨਹੀਂ ਬਾਈ।
ਬਈ ਇਹ ਤਾਂ ਮੰਨਦੀ ਨਹੀਂ, ਕਹਿੰਦੀ ਕਿਵੇਂ ਕਰਦਾ।
ਬਾਈ ਜੋ ਰੱਬ ਨੂੰ ਮਨਜ਼ੂਰ ਹੈ, ਜਿਵੇਂ ਇਹ ਚਾਹੁੰਦੀ ਹੈ ਕਰ ਦੋ। ਸਾਡੇ ਤੇ ਤਾਂ ਪਹਿਲਾਂ ਦੁੱਖਾਂ ਦਾ ਪਹਾੜ ਟੁੱਟਿਆ ਪਿਆ। ਹੋਰ ਬਈ।
ਇਹ ਤੂੰ ਯਾਰ ਹੁਣ ਆਏ ਤੂੰ ਇੱਕ ਕਮਰੇ ਚ ਤਾਂ ਕੀ ਵੰਡਿਆ ਹੋਇਆ, ਜਾਂ ਤੂੰ ਇਹਨੂੰ ਪੈਸੇ ਪੂਸੇ ਦੇ ਦੇ ਥਾਂ ਦੇ ਜਿਹੜੇ ਬਣਦਾ ਗਾ।
ਬਾਈ ਪੈਸੇ ਹੁੰਦੇ ਤਾਂ ਮੈਂ ਤੈਨੂੰ ਦੇਖਣੇ ਜ਼ਰੂਰੀ ਸੀ, ਫਿਰ ਨਾ ਪ੍ਰਾਹੁਣਾ ਗੁੱਸੇ ਹੋ ਕੇ ਜਾਂਦਾ ਨਾ ਪੈਸਿਆਂ ਦਾ ਤਾਂ ਰੌਲਾ ਹੀ ਹੈ ਸਾਰਾ। ਮੈਂ ਤਾਂ
ਫਿਰ ਉਹ ਸਹੁਰੇ ਸੂਰੇ ਨਹੀਂ ਕਰਦੇ ਮਦਦ ਤੇਰੀ?
ਬਈ ਸਹੁਰਿਆਂ ਨੇ ਵੀ ਬਹੁਤ ਕਰਤੀ, ਹੁਣ ਇਹਨੂੰ ਕੁੜੀ ਨੂੰ ਤਾਂ ਪਤਾ ਨਹੀਂ ਵਿਚਾਰੀ ਨੂੰ।
ਉਹ ਦੱਸਦੀ ਕਹਿੰਦੇ ਕਿ ਇੱਧਰ ਸਹੁਰੇ। ਚੱਲ ਫਿਰ ਨਿਬੇੜ ਦਿੰਦੇ ਆ ਫਿਰ ਕੁੜੀਏ, ਜੇ ਤੂੰ ਮੰਨਦੀ ਨਹੀਂ।
ਹਾਂ ਵੀਰੇ, ਨਿਬੇੜ ਦਿਓ।
ਆਈ ਬਾਈ ਸਿਕੰਦਰ ਮਾੜਾ ਯਾਰ ਉਰੇ ਯਾਰ, ਗੱਲ ਕਰੀਏ ਇੱਕ ਮਿੰਟ।
ਚਲੋ ਬੈਠੋ ਵੀਰੇ ਤੁਸੀਂ, ਸੁਣੋ ਗੱਲ ਇਹਨਾਂ ਦੀ।
ਹਾਂ ਬਾਈ। ਹਾਂ ਬਾਈ।
ਇਹਦਾ ਤਾਂ ਯਾਰ ਸੁਣ ਲਿਆ ਕੁੜੀ ਦਾ ਤਾਂ ਸੀ ਜਿਹੜਾ ਕੋਈ, ਇਹ ਤਾਂ ਨਾ ਮੰਨ ਕੇ ਚੱਲ ਭਰਾਵਾ ਮੰਨਦੀ ਨੀ ਗੀ। ਹੁਣ ਦੇਖ ਲੈ ਤੂੰ ਜਿਹੜਾ ਇਹਦਾ ਆਉਂਦਾ ਯਾਰ, ਇਹਨੂੰ ਪਰੇ ਦੇ ਦੇ, ਨਵੇੜੋ ਪਰੇ, ਕਲੇਸ਼ ਮਾੜਾ ਹੀ ਆ ਰੋਜ਼ ਦਾ ਘਰੇ।
ਇਹ ਤਾਂ ਬਾਈ ਪਰ ਇਹ ਕਲੇਸ਼ ਨਾ ਮਾੜਾ ਹੀ ਹੈਗਾ ਐਵੇਂ।
ਬਾਈ ਦੇਣ ਨੂੰ ਮੇਰੇ ਕੋਲੇ ਕੀ ਆ, ਆਹੀ ਘਰ ਆ, ਆਹ ਕਮਰਾ ਇੱਕ।
ਅਸੀਂ ਸਿਕੰਦਰਾ ਨਾਲ ਬਹੁਤ ਸਮਝਾ ਲਿਆ, ਤੈਨੂੰ ਪਤਾ ਨਾ ਕਲਯੁੱਗ ਦਾ ਟਾਈਮ ਅੱਜ ਕੱਲ ਕੋਈ ਕਿਸੇ ਦੀ ਨਹੀਂ ਸੁਣਦਾ ਨਾ। ਉਹਨੂੰ ਬਹੁਤ ਕਹਿਤਾ ਵੀ ਤੇਰਾ ਭਰਾ ਤੇਰਾ ਆਪਦਾ ਖੂਨ ਆ, ਨਹੀਂ ਮੰਨਦੀ ਉਹ।
ਇਹ ਤਾਂ ਗੱਲ ਹੈਗੀ ਆ।
ਤੇ ਕੱਲ ਨੂੰ ਕੋਰਟ ਕਚਹਿਰੀ ਪੈ ਗਈ, ਥਾਣੇ ਪੈ ਗਈ, ਤੁਹਾਨੂੰ ਪੁਲਿਸ ਵਾਲੇ ਦੱਬੀ ਫਿਰਨਗੇ ਨਾ, ਤੇ ਤੁਹਾਡੇ ਕੋਲ ਹੈ ਅੱਗੇ ਕੁਛ ਨਹੀਂ ਗਾ ਤੇ ਘਰ ਤੋਂ ਵੀ ਬੇਘਰ ਹੋਵੋਗੇ।
ਦੇਖ ਲਓ ਬਾਈ ਯਾਰ, ਮਿਹਨਤ ਵਾਲੀ ਗੱਲ ਹੀ ਹੈ, ਜੇ ਸਮਝਦੀ ਆ ਤਾਂ ਸਮਝਾ ਲਓ।
ਦੇਖਣਾ ਕੀ ਹੈ, ਮੈਂ ਤਾਂ ਕਹਿੰਦਾ ਬਾਈ ਦੱਸ ਬਾਈ ਕਿਵੇਂ ਕਰਨਾ।
ਉਹ ਯਾਰ ਹੁਣ ਸਿਕੰਦਰਾ, ਹੁਣ ਜਿਹੜੀ ਜ਼ਮੀਨ ਜਮੂਨ ਦਾ ਹੀ ਤੁਹਾਡਾ ਹਨਾ, ਹੁਣ ਅਸੀਂ ਤਾਂ ਚੱਲ ਇੰਨਾ ਕਰ ਸਕਦੇ ਆ ਭਰਾਵਾ, ਉਹ ਵੀ ਨਹੀਂ ਹੁਣ ਅਸੀਂ ਬਾਹਲਾ ਵਧਾਉਂਦੇ ਹਨਾ। ਉਹ ਵੀ ਚੱਲ ਤੇਰੇ ਹੁਣ ਤੁਹਾਡੇ ਬੱਚੇ ਦੀ ਪੜ੍ਹਾਈ ਤੇ ਚੱਲ ਸੁਣਿਆ ਸੀਗਾ ਸੀ, ਪਤਾ ਲੱਗਿਆ ਵੀ ਤੁਸੀਂ ਉਹ ਉੱਥੇ ਛੱਡ ਰੱਖਿਆ, ਉਹ ਤੇ ਲੱਗੀ ਜਾਂਦੇ ਨੇ, ਚੱਲ ਆਪ ਹੀ ਘਰੇ ਟਾਈਮ ਪਾਸ ਮਸਾਂ ਕਰਦੇ, ਉਹਦਾ ਅਸੀਂ ਉਹ ਨਹੀਂ ਕਰਦੇ।
ਹਾਂ ਵੀ ਤੁਹਾਡਾ ਰੌਲਾ ਮੁਕਾ ਦਿੰਦੇ ਆ ਘੇਰਾ, ਤੁਸੀਂ ਲੜਦੇ ਹੋ। ਹਾਂ
ਜਿਹੜਾ ਇਹਨੂੰ ਘਰ ਘੁਰ ਚੋਂ ਆਉਂਦਾ, ਸਮਾਨ ਚੋਂ ਆਉਂਦਾ ਯਾਰ, ਉਹ ਦੇ ਦੇ ਤੂੰ ਇਹਦਾ।
ਹੋਰ ਉਹਨੂੰ ਪਰੇ ਉਹ ਕਰਕੇ।
ਐਵੇਂ ਬਾਹਲਾ ਐਵੇਂ ਬੁੜੀਆਂ ਮਗਰ ਲੱਗ ਕੇ ਨਾ ਵਧਾਈ ਦਾ ਨਹੀਂ ਹੁੰਦਾ ਕੰਮ।
ਐਵੇਂ
ਬਾਈ ਕੰਮ ਆਪਾਂ ਤਾਂ ਕੀ ਵਧਾਉਣਾ, ਫੇਰ ਵੀ ਇੱਕ ਦੇਖ ਲਓ ਆਹੀ ਮੇਰੇ ਕੋਲ ਤਾਂ ਖੋਲ ਆ, ਇਹ ਬਚ ਜੂ ਜਵਾਕੜੀ ਦਾ, ਜੇ ਮੰਨਦੀ ਆ ਤਾਂ ਦੇਖ ਲਓ, ਨਹੀਂ ਤਾਂ ਭਾਈ ਜਿਵੇਂ ਕਹਿੰਦੀ ਆ ਕਰ ਦੋ।
ਖੋਲਾ ਬਾਈ ਨਿੱਤੀ ਲੜਾਈ ਹੈ ਨਾ, ਲੜਾਈ ਮੁੱਕ ਜੂ ਨਿੱਤ ਦੀ। ਐਵੇਂ ਜੇ ਕੁਛ ਇੱਕ ਅੱਧੇ ਨੇ ਕੁਛ ਕਰ ਲਿਆ ਤਾਂ ਫਿਰ ਸਾਰੀ ਉਮਰ ਜੇਲ੍ਹ 'ਚ ਹੀ ਲੰਘ ਜੂ ਬਈ।
ਦੇਖ ਲਓ ਬਾਈ, ਬਾਕੀ ਰੱਬ ਨੂੰ ਤਾਂ ਮੇਰੀ ਤਾਂ ਕਿਸਮਤ ਹੀ
ਕਿਵੇਂ
ਬਈ ਲਵਪ੍ਰੀਤ, ਮੈਂ ਤਾਂ ਕਹਿਣਾ ਮਰੇ ਨਵੇੜ ਯਾਰ ਜਿਹੜਾ ਆਉਂਦਾ ਗਾ, ਜਦੋਂ
ਮਾੜੀ ਹੈ।
ਮੈਂ ਤਾਂ ਕਹਿੰਦਾ ਯਾਰ
ਮੰਨਦੀ ਨਹੀਂ ਭਰਾਵਾ, ਬਥੇਰਾ ਸਮਝਾ ਲਿਆ ਕੁੜੀ ਨੂੰ ਤਾਂ ਅਸੀਂ। ਦੇਖ ਐ ਤੂੰ ਆਪਦਾ ਘਰੇ ਰਾਏ ਕਰ ਲਾ ਵੀ ਜੇ ਤੇਰੇ ਕੋਲ ਪੈਸਿਆਂ ਦੀ ਗੁੰਜਾਇਸ਼ ਆ ਤਾਂ ਇੰਨਾ ਕਰ ਸਕਦਾ, ਜਿੰਨੇ ਇਹਨੂੰ ਜਗ੍ਹਾ ਆਉਂਦੀ ਆ ਉਹਨੇ ਪੈਸੇ ਦਵਾ ਦਿੰਦੇ ਹੈਗੇ।
ਕੁੜੀ
ਬਾਈ
ਤੂੰ ਆਪਦੇ ਘਰ ਦੇ ਨਾਲ ਰਾਏ ਕਰ ਲਾ।
ਨਹੀਂ ਵੰਡ ਕੇ ਪਰਾਂ ਕਰ ਯਾਰ, ਵੰਡ ਕੇ
ਹਾਂ
ਪੈਸੇ ਹੁੰਦੇ ਤਾਂ ਬਾਈ ਉਹਦੇ ਫਿਰ ਪ੍ਰਾਹੁਣਾ ਹੀ ਕਿਉਂ ਗੁੱਸੇ ਹੁੰਦਾ, ਮੈਂ ਉਸੇ ਨੂੰ ਮੀਟ ਖਵਾ ਦਿੰਦਾ।
ਪਰਾਂ ਕਰੋ ਬਈ,
ਬਾਕੀ ਮੈਂ ਪੁੱਛ ਲੈਣਾ ਤੁਹਾਡੇ ਸਾਹਮਣੇ।
ਵੰਡ ਕੇ ਪਰਾਂ ਕਰੋ ਬਈ।
ਬਾਕੀ ਤੁਸੀਂ ਦੇਖ, ਤੂੰ ਆਪਦੇ ਘਰੇ ਰਾਏ ਕਰ ਲਾ ਯਾਰ ਇੱਕ ਵਾਰੀ, ਜੇ ਤਾਂ ਸਾਡੇ ਪੰਚਾਇਤ ਚ ਨਿਬੇੜਨਾ ਭਰਾਵਾ, ਜੇ ਆਪਦਾ ਕੋਈ ਕੋਰਟ ਕਚਹਿਰੀ ਜਾਣਾ ਫਿਰ ਉਹ ਤੁਹਾਡੀ ਮਰਜ਼ੀ, ਆਪਦੇ
ਜਾਂ ਤੇਰੇ ਘਰਦਿਆਂ ਨੂੰ ਪੁੱਛ ਬਾਈ
ਨਾ ਨਾ ਬਾਈ,
ਘਰ ਦੇ ਨਾਲ ਰਾਏ ਕਰ ਲਾ।
ਬਣ ਕੇ, ਆਪਾਂ ਵਾਰੀ ਵਾਰੀ ਹੈ
ਕੋਰਟ ਕਚਹਿਰੀਆਂ ਵਾਲੇ ਆਪਾਂ ਨਾ ਹੀ ਜਾਣਾ।
ਹੈਂ ਹੁਣ ਅਸੀਂ ਤਾਂ ਹੁਣ ਇਹਦੀ ਕੁੜੀ ਦੀ ਰਾਏ ਜਿਹੜੀ ਲੈਣੀ ਸੀ, ਦੇਖ ਉਹਦੀ ਸੁਣ ਲਈ ਗੱਲਬਾਤ, ਉਹ ਨਹੀਂ ਕਹਿੰਦੀ ਹੁਣ ਅਸੀਂ ਮੰਨਦੀ ਕਹਿੰਦੀ ਕਿਸੇ ਹਿਸਾਬ ਨਾਲ।
ਨਾ, ਟਾਈਮ ਹੈ ਨਹੀਂ ਤੈਨੂੰ ਪਤਾ ਹਨਾ, ਅਸੀਂ ਵੀ ਯਾਰ ਵਿਆਹ ਜਾਣਾ ਛੱਡ ਕੇ ਆਏ ਆਂਗੇ। ਤੂੰ ਰਾਏ ਕਰ ਸੱਦ ਬਾਈ ਇੱਕ ਵਾਰੀ।
ਦੇਖ ਲਾ ਬਾਈ। ਵੀਰਪਾਲ
ਹਾਂਜੀ।
ਇਹ ਤਾਂ ਕੰਮੋਂ ਤਾਂ ਕਹਿੰਦੀ ਆ ਵੀ ਮੈਂ ਤਾਂ ਆਪਦਾ ਹਿੱਸਾ ਲੈ ਕੇ ਜਾਣਾ। ਇਹ ਬਾਈ ਵਰਗੇ ਤਾਂ ਕਹਿੰਦੇ ਅਸੀਂ ਸਮਝਾ ਕੇ ਦੇਖ ਲਈ, ਸਮਝਦੀ ਨੀ।
ਹਿੱਸਾ ਲੈ ਕੇ ਜਾਣਾ ਜੀ?
ਹਾਂ।
ਅਸੀਂ ਤਾਂ ਬਈ ਬਹੁਤ ਕਹਿ ਕੇ ਦੇਖ ਲਿਆ, ਹੁਣ ਮੰਨਦੀ ਨੀ ਗੀ ਇਹ।
ਔਰ ਵੰਡ ਕੇ ਪਰੇ ਕਰੋ, ਰੋ ਰੋ ਦੀ ਲੜਾਈ ਹੈ ਤੁਹਾਡੀ, ਇਹਨਾਂ ਨਿੱਤ ਲੜਦੇ ਹੋਗੇ।
ਹੋਰ ਐਵੇਂ ਕੋਰਟ ਕਚਹਿਰੀਆਂ ਤੁਰੇ ਫਿਰੋਂਗੇ ਨਾ, ਤੁਹਾਡੀ ਇੰਨੀ ਗੁੰਜਾਇਸ਼ ਆ, ਨਾਲੇ ਵਿਚਾਰਾ ਆਪਦਾ ਦਿਹਾੜੀ ਦੂੜੀ ਕਰਕੇ ਟਾਈਮ ਪਾਸ ਕਰਦਾਗਾ, ਕੰਮ ਤੋਂ ਵਿਹਲਾ ਉਹ ਹੋਊਗਾ, ਕੰਮ ਛੁੱਟੂ ਇਹਦਾ ਵਿੱਚ।
ਬਾਈ ਮੇਰੀ ਗੱਲ ਤਾਂ ਸੁਣੋ ਤੁਸੀਂ, ਸਾਡੇ ਕੋਲੇ ਹੈ ਕੀ ਆ ਵੰਡਣ ਨੂੰ? ਉਹਦੇ ਘਰੇ ਕੀ ਨਹੀਂ ਹੈਗਾ, ਸਾਰਾ ਕੁਛ ਆ, ਇੰਨਾ ਵਧੀਆ ਘਰ-ਬਾਰ ਆ, ਵਧੀਆ ਸਰਕਾਰੀ ਨੌਕਰੀ ਤੇ ਲੱਗੀ ਹੋਈ ਆ, ਉਹਨੂੰ ਆਹ ਕੀ ਲੋੜ ਪੈ ਗਈ ਆਪਦੇ ਭਰਾਵਾਂ ਨਾਲ ਹੀ ਵੰਡੇ ਪਾਈ ਜਾਂਦੀ ਆ।
ਲੋੜ ਤਾਂ ਹੁਣ ਮਰਜ਼ੀ ਚੱਲੋ ਵੀ ਇਹ ਘਰ ਦੀ ਜੀ ਸੀਗੀ ਨਾ, ਇਹ ਤਾਂ ਗੱਲ ਹੈਗੀ ਆ।
ਵੀਰੇ ਜੀ ਤਾਂ ਸੀ ਪੇਕਿਆਂ ਨਾਲ ਹੀ ਜਹਾਨ ਹੁੰਦਾ, ਕੱਲ ਨੂੰ ਫੇਰ ਕਿਹੜਾ ਉਹਨੇ ਆਉਣਾ ਨਹੀਂ, ਭਾਈਆਂ ਭਰਜਾਈਆਂ ਕੋਲ ਹੀ ਆਉਂਦੇ ਹੁੰਦੇ ਆ। ਹੁਣ ਮਾਂ ਤਾਂ ਹੈ ਨਹੀਂ, ਪਿਓ ਵੀ ਮੁੱਕ ਗਿਆ, ਹੁਣ ਸਾਡੇ ਕੋਲ ਹੀ ਆਊਗੀ।
ਹੁਣ ਜਦੋਂ ਮੰਨਦੀ ਨਹੀਂ ਨਾ, ਬਾਈ ਨੇ ਬਹੁਤ ਸਮਝਾ ਲਿਆ ਹਨਾ, ਅਸੀਂ ਬਹੁਤ ਕਹਿ ਲਿਆ, ਹੁਣ ਜਦੋਂ ਮੰਨ ਨਹੀਂ ਰਹੀ ਉਹ।
ਜਿਹੋ ਜਿਹਾ ਤਾਂ
ਬਹੁਤ ਜ਼ੋਰ ਲਾ ਕੇ ਦੇਖ ਲਿਆ ਇਹਨਾਂ ਨੇ ਤਾਂ ਬਾਈਆਂ, ਪਰ
ਇੱਥੇ ਕੱਲ ਨੂੰ ਇੱਥੇ ਅਫਸਰ ਆਊ ਕੋਈ ਤੁਹਾਨੂੰ
ਕੋਈ ਹੋਰ
ਉਹ ਮੰਨਦੀ ਨਹੀਂ।
ਦੱਬੀ ਫਿਰੂਗਾ ਹਨਾ, ਘਰੇ ਮਕਾ ਕੇ ਪਰੇ ਕਰੋ ਤੁਸੀਂ।
ਉਹ ਤਾਂ ਇੱਕ ਜਿੱਦ ਤੇ ਖੜੀ ਆ, ਮੈਂ ਤਾਂ
ਦੇਖ ਲਓ ਬਾਈ, ਮੈਂ ਤਾਂ ਤੁਹਾਡੇ ਅੱਗੇ ਹੱਥ ਹੀ ਜੋੜ ਸਕਦੀ ਹਾਂ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਬਾਈ ਜੇ ਮੰਨਦੀ ਆ ਤਾਂ ਮਨਾ ਲਓ, ਮੇਰੇ ਤਾਂ ਇੱਕ ਇੱਕ ਧੀ ਆ, ਕੱਲ ਨੂੰ ਅਸੀਂ ਉਹਨੂੰ ਵੀ ਪੜ੍ਹਾਉਣਾ ਲਿਖਾਉਣਾ, ਉਹਦਾ ਵੀ ਵਿਆਹ ਕਰਨਾ, ਬਾਈ ਅਸੀਂ ਕਿੱਧਰ ਨੂੰ ਜਾਵਾਂਗੇ?
ਸਾਡੇ ਅੱਗੇ ਤਾਂ ਬਈ ਰੋਣ ਦਾ ਫਾਇਦਾ ਨਹੀਂ ਨਾ ਕਿੰਨਾ ਤੁਸੀਂ।
ਸਾਡੇ ਦਾ ਬਈ ਕੋਈ ਫਾਇਦਾ ਨਹੀਂ। ਇੱਕ ਵਾਰੀ ਤੁਸੀਂ ਜੇ ਨਹੀਂ ਰਹਿੰਦੇ ਨਾ, ਕੁੜੀ ਨੂੰ ਹੋਰ ਪੁੱਛ ਲਓ, ਠੀਕ ਹੈ? ਜੇ ਮੰਨਦੀ ਆ ਤਾਂ ਤੁਹਾਡੀ ਆਪਦੀ ਕੁੜੀ ਆ।
ਹਾਂ ਨਹੀਂ, ਪਹਿਲੀ ਗੱਲ ਤੁਸੀਂ ਮਕਾ ਕੇ ਪਰਾਂ ਕਰੋ ਜਿਹੜੀ ਗੱਲ ਹੈਗੀ।
ਹਾਂ ਨਹੀਂ, ਪਰ ਇਹ ਜਿਹੜਾ ਉਹਨੂੰ ਆਉਂਦਾ ਮਾੜਾ ਮੋਟਾ ਉਹਦਾ ਦਿਓ ਤੇ ਨਿਬੇੜੋ।
ਜੋ ਰੱਬ ਨੂੰ ਮਨਜ਼ੂਰ ਹੈ, ਠੀਕ ਹੈ, ਦੇਖ ਲੈਣ।
ਹਾਂ
ਚਲੋ ਦੇਖ ਲਓ ਬਾਈ, ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਕਰ ਦੋਗੇ ਸਾਨੂੰ ਮਨਜ਼ੂਰ ਆ। ਜਿੱਥੇ ਕੋਈ ਗੱਲ ਨਹੀਂ, ਅਸੀਂ ਤਾਂ ਦਿਹਾੜੀਆਂ ਕਰਕੇ ਰੋਟੀਆਂ ਖਾਣੀਆਂ, ਉਹ ਖਾ ਲਾਂਗੇ।
ਤੂੰ ਐਂ ਕਰ, ਕੁੜੀ ਨੂੰ ਬੁਲਾ, ਉਹਨੂੰ ਪੁੱਛ ਯਾਰ ਕਿਹੜਾ ਪਾਸਾ ਚਾਹੀਦਾ, ਵੰਡ ਕੇ ਪਰੇ ਕਰੋ ਯਾਰ, ਲੜਾਈ ਕਰੀ
ਚਲ ਕੋਈ ਨਾ ਬਾਈ, ਮੈਂ ਭੇਜ
ਚੱਲ ਫਿਰ ਹੁਣ ਤਾਂ
ਜਾਂਦੇ।
ਦਿੰਦੀ ਹਾਂ।
ਤੁਹਾਡਾ ਆਹੀ ਰਹਿ ਗਿਆ ਬਈ ਆਪਣਾ ਥਾਂ ਥਾਂ ਦੀ ਇਕੱਲਾ।
ਹੋਰ ਇਹ ਨਿਬੇੜ ਕੇ ਪਰੇ
ਹਾਂ ਬਾਈ, ਉਹਨੂੰ ਬੁਲਾ ਕੇ ਵੰਡ ਦੋ
ਫਿਰ ਐਂ ਕਰਦੇ ਆ ਯਾਰ, ਐਂ ਕਰਦੇ ਲਵਪ੍ਰੀਤ, ਇੱਕ ਵਾਰੀ ਇਹਨਾਂ ਦੇ ਨਾ ਆਪਾਂ ਕਰਮਾ ਮਾਰ ਕੇ ਕੱਚੀ ਉਹ ਕਰਵਾ ਦਿੰਦੇ ਆ ਵੰਡ।
ਕਰ ਬਾਈ। ਹਾਂ
ਉਦੋਂ ਬਾਅਦ ਬਾਈ ਤੁਸੀਂ ਪਟਵਾਰੀ ਨੂੰ ਲਿਆ ਕੇ ਪੱਕੀ ਉਹ ਕਰਵਾ ਲਓ। ਇੱਕ ਵਾਰੀ ਤੁਹਾਡਾ ਨਾ ਰੌਲਾ ਟਕਾ ਦਿੰਦੇ ਆ ਅਸੀਂ।
ਬਾਈ, ਜਿੱਥੇ ਮਰਜ਼ੀ ਮਾਰ ਜਾਓ।
ਹੋਰ ਕਾਹਨੂੰ ਪੰਚਾਇਤ ਦੇਗਾ ਐਵੇਂ ਚਾਹ ਪਾਣੀ ਪਏਗਾ, ਖਰਚਾ ਵਧੂ, ਚਾਰ ਬੰਦੇ ਆਉਣਗੇ ਨਾ, ਕੀ
ਹਾਂ ਜੇ ਇੱਕ ਵਾਰੀ ਤੁਸੀਂ ਹੁਣ ਪੰਚਾਇਤ 'ਚ ਗੱਲ ਕਹੀ ਹੈ ਯਾਰ, ਉੱਥੇ ਤੁਸੀਂ ਹਾਂ
ਮੇਰਾ ਤਾਂ ਜਿੱਥੇ ਮਰਜ਼ੀ, ਜਿੱਥੇ ਕਹੋਗੇ ਉੱਥੇ ਕੰਧ ਕੱਢ ਜਾਓ, ਮੈਂ ਤਾਂ ਸਾਹਮਣੇ ਨਹੀਂ ਹੁੰਦਾ।
ਫਾਇਦਾ ਉਹਨਾਂ ਗੱਲਾਂ ਦਾ। ਕਰ ਯਾਰ ਕਿਹੜਾ ਨਿਸ਼ਾਨੀ ਨਿਸ਼ੂਨੀ ਲਾ ਲੈ ਕੁੜੀ ਨੂੰ ਬੁਲਾ ਕੇ ਯਾਰ, ਹੋਰ ਕੀ ਆ।
ਬੁਲਾਓ ਫਿਰ ਮਾੜਾ ਗੁੱਡੀ ਨੂੰ ਬੁਲਾਓ, ਪੁੱਛਦੇ ਆ ਉਹਨੂੰ।
ਕੋਈ ਨਾ ਵੀਰੇ, ਮੈਂ ਭੇਜ ਦਿੰਦੀ ਆ।
ਆਹੀ ਕਮਰਾ ਇਹਨਾਂ ਕੋਲ ਇੱਕ।
ਇੱਕ ਕਮਰਾ ਵੀਰੇ, ਇੱਕ ਉਹ ਪਰੇ ਆ ਸਲੇਟਾਂ ਤੇ ਹੈਗਾ।
ਇਹ ਵੰਡ ਕੇ ਪਰੇ ਠੀਕ ਜੋ
ਚੱਲ ਫਿਰ ਲਿਆਓ ਗੁੜੀਆ ਨੂੰ, ਲਿਆਓ ਸੱਦ ਕੇ ਫਿਰ ਪੁੱਛਦੇ ਆ ਉਹਨੂੰ ਕੀ ਕਰੀਏ।
ਦੇਖ ਲਓ ਬਾਈ, ਬੁਲਾ ਲਓ ਉਹਨੂੰ।
ਤੁਸੀਂ ਤਾਂ ਮਾੜਾ ਮੋਟਾ ਉਹਨੂੰ ਸਮਝਾ ਸਕਦੇ ਹੋ, ਇੱਕ ਧੀ ਦਾ ਬਾਪ ਆ, ਕਿੱਧਰ ਨੂੰ ਜਾਵਾਂਗੇ ਅਸੀਂ? ਦਿਹਾੜੀਆਂ ਕਰਕੇ ਤਾਂ ਅਸੀਂ ਰੋਟੀ ਖਾਂਦੇ ਹਾਂ।
ਸਮਝਾ ਦੇ ਭਾਈ ਉਹਨੂੰ, ਬਹੁਤ ਸਮਝਾਤਾ ਹੁਣ ਜਦੋਂ ਉਹ ਕਹਿੰਦੀ ਹੈ ਵੀ ਭਾਈ ਮੈਂ ਤਾਂ ਆਪਦਾ ਹੱਕ ਲੈਣਾ ਗਾ।
ਮੰਨਦੀ ਨਹੀਂ, ਕੀ ਪਤਾ ਹੁਣ ਕੀ ਹੋ ਰਿਹਾ ਹੈਗਾ।
ਬਾਕੀ ਹੁਣ ਪਹਿਲ ਆ ਭਾਈ ਹਨਾ, ਕਿਤੇ ਮਰਜ਼ੀ ਵਗ ਜਾਓ, ਕੁੜੀਆਂ ਨੂੰ ਹੱਕ ਬਣਦਾ ਮਿਲਣਾ ਹੀ ਚਾਹੀਦਾ ਹਰੇਕ ਥਾਂ ਤੇ ਹਨਾ।
ਚੱਲ ਇੱਕ ਵਾਰੀ ਤੁਹਾਡੇ ਕਹੇ ਤੇ ਅਸੀਂ ਹੋਰ ਪੁੱਛ ਲੈਂਦੇ ਆ ਭਾਈ, ਜੇ ਮੰਨਦੇ ਆ ਤਾਂ।
ਹਾਂਜੀ ਵੀਰੇ।
ਆਓ ਰੇ ਆ ਗੁੱਡੀ, ਇੱਕ ਮਿੰਟ।
ਕੰਮੋ ਹਜੇ ਵੀ ਸੋਚ ਲੈ ਭੈਣੇ, ਮੌਕਾ ਤੇਰੇ ਕੋਲੇ।
ਬਸ ਭਾਬੀ, ਹੁਣ ਮਿੰਨਤਾਂ ਕਰਨ ਦਾ ਕੋਈ ਫਾਇਦਾ ਨਹੀਂ।
ਇਹੋ ਜਿਹਾ ਅਸੀਂ ਕੀ ਮਾੜਾ ਕਰਤਾ ਕੰਮੋ, ਜਿਹੜਾ ਤੂੰ ਆਪਦੇ ਘਰ ਚੋਂ ਹਿੱਸਾ ਬਣਾ ਕੇ ਜਾਂਦੀ ਆ? ਤੂੰ ਆਪਦੇ
ਕੀਤਾ ਕਿਉਂ ਨਹੀਂ ਭਾਬੀ, ਸਾਰਾ ਕੁਝ ਤਾਂ ਤੁਹਾਡਾ ਹੀ ਕੀਤਾ ਹੋਇਆਗਾ, ਫੇਰ ਹੀ ਇੱਥੋਂ ਤੱਕ ਗੱਲ ਵਧੀ ਜੇ ਤੁਸੀਂ ਕੀਤਾ ਕੁਛ।
ਤੂੰ ਸਾਡੇ ਬਾਰੇ ਨਹੀਂ ਸੋਚਣਾ, ਆਪਦੀ ਭਤੀਜੀ ਬਾਰੇ ਤਾਂ ਸੋਚ, ਕੱਲ ਨੂੰ ਅਸੀਂ ਉਹਨੂੰ ਵੀ ਪੜਾਉਣਾ ਲਿਖਾਉਣਾ।
ਸੋਚਿਆ ਹੀ ਹੈ, ਤਾਂ ਹੀ ਤਾਂ ਤੁਸੀਂ ਆਪਦੇ ਪੇਕੇ ਛੱਡ ਰੱਖੀ ਹੈ। ਸੋਚੀ ਜਾਂਦੇ ਹੋ, ਗੋਹਾ ਕੂੜਾ ਸਟਾਈ ਜਾਂਦੇ ਆ, ਸੋਚੀ ਜਾਂਦੇ ਆ ਬਸ ਤੇਰੇ ਪੇਕੇ।
ਸਾਡੀ ਮਜਬੂਰੀ ਆ ਕੰਮੋ। ਕੰਮੋ ਮੈਂ ਤੇਰੇ ਅੱਗੇ ਪੈਰੀ ਹੱਥ ਲਾਉਣੀ ਆ ਕੰਮੋ।
ਨਹੀਂ ਨਹੀਂ, ਪੈਰੇ ਪੂਰਾ ਨੀਚੇ ਨਾ ਟੇਕ, ਮੈਨੂੰ ਵਧੀਆ ਨੀ ਲੱਗਦਾ ਐਵੇਂ। ਚੱਲ ਉਧਰ ਹੋ, ਆ ਚੱਕ ਬਈ।
ਯਾਰ ਉਹਨੂੰ ਬੁਲਾ, ਕਿੱਧਰ ਵਗ ਗਿਆ ਬਾਈ?
ਚੱਲ ਤੂੰ ਉਹ ਕਰ, ਆ ਚੱਕ ਬਈ ਚਾਕ ਮੈਂ ਲੈ ਕੇ ਆਈ ਹਾਂ, ਤੇ ਤੁਸੀਂ ਆ ਇੱਧਰਲਾ ਪਾਸਾ ਮੈਨੂੰ ਦਿਓ ਨਾਲੇ।
ਦੇਖ ਲੈ ਕੰਮੋ, ਪੇਕਿਆਂ ਬਿਨਾਂ ਨਹੀਂ ਸਰਦਾ ਹੁੰਦਾ।
ਮੈਨੂੰ ਸਰ 2 ਸਾਲ ਪਹਿਲਾਂ ਵੀ ਸਾਰੇ
ਪਰ ਨਿਸ਼ਾਨੀ ਵੀ ਲਾ ਦੀ ਇੱਕ ਵਾਰੀ ਭਾਈ, ਐਵੇਂ ਰੋਜ਼ ਦਾ ਕੀ ਫਾਇਦਾ ਇਹਨਾਂ ਦਾ, ਇੱਕ ਦਿਨ ਉਹ ਕਰਨਾ ਹੀ ਪਊਗਾ।
ਫਿਰ ਇਹਨਾਂ ਨੂੰ ਤਾਂ ਰੋਣਾ ਧੋਣਾ ਨਹੀਂ ਕਰਨਾ, ਤੁਸੀਂ ਵੰਡੀ ਪਾਓ। ਤੁਸੀਂ ਆਹ ਕਮਰੇ ਮੇਰੇ ਵਾਲੇ ਵਾਸਤੇ ਕਰ ਦਿਓ।
ਕਮਰਾ
ਲੈ ਵੀਰੇ, ਹੁਣ ਇੰਨਾ ਕੁ ਤਾਂ ਤੁਸੀਂ ਸਾਡੇ ਹੱਕ 'ਚ ਬੋਲਦੇ, ਅਸੀਂ ਰਵਾਂਗੇ ਕਿੱਥੇ?
ਹੈਗਾ ਨਾ ਵੀਰੇ ਇਹਨਾਂ ਕੋਲ ਪਾਇਆ, ਵੈਸੇ ਵੀ ਇਹ ਗਰੀਬੀ ਦਾ ਵਿੱਚ ਰਹਿੰਦੀ ਹੈ, ਉੱਥੇ ਰਹਿ ਲੈਣਗੇ।
ਉਹ ਤਾਂ ਗੱਲ ਠੀਕ ਹੈ ਭਾਈ। ਤੁਸੀਂ ਮੈਂ ਕਹਿੰਦਾ ਸੀ ਵੀ ਇਸ ਕਿਹੜਾ ਤੁਸੀਂ ਬੈਠੀ ਜਾਂਦੇ ਹੋ ਆ ਕੇ, ਕਿਹੜਾ ਤੁਸੀਂ ਇੱਧਰ ਰੱਖ ਲੈਂਦੇ।
ਤੁਸੀਂ ਇੱਧਰਲਾ ਸਪੈਦ ਲੈ ਲਓ ਬਈ, ਇੱਧਰਲਾ ਪਾਸਾ ਰੱਖ ਲਓ ਤੁਸੀਂ ਕਿਰਾ।
ਮੈਂ ਕਹਿੰਦੀ ਸੀ ਵੀਰੇ ਮੈਨੂੰ ਇਹ ਦੇ ਦਿਓ।
ਕੱਲ ਨੂੰ ਤੁਹਾਨੂੰ ਐਂ ਨਾ ਕੱਲ ਨੂੰ ਫਿਰ ਵੇਚਣਾ ਵੀ ਸੌਖਾ ਹੋ ਜਾਂਦਾ ਇਹਨਾਂ ਨਾਲ ਗੁਰਮੇਲ ਕੇ ਵਧੀਆ ਬਣੀ, ਤੁਸੀਂ ਕੱਲ ਨੂੰ ਵੇਚਣਾ ਤਾਂ ਖਰੀਦ ਵੀ ਲੈਣਗੇ, ਇੱਧਰਲੇ ਪਾਸੇ ਫਿਰ ਤੁਹਾਡਾ ਵਿਕਣਾ ਵੀ ਔਖਾ ਹੋ ਜਾਊਗਾ।
ਹਾਂ ਚੱਲ ਇਹ ਵੀ ਠੀਕ ਆ ਬਈ, ਚੱਲ ਜਿਵੇਂ ਤੁਸੀਂ ਕਹਿੰਦੇ ਆ ਨਾ ਕਰ ਦਿਓ ਫਿਰ ਇੱਧਰ ਵਧੀਆ, ਮੈਨੂੰ ਵੇਚਣਾ ਵੀ ਸੌਖਾ ਗਾ, ਤੁਸੀਂ ਇੱਧਰ ਹੀ ਉਹ ਕਰ ਦਿਓ।
ਚੱਲ ਵੀਰੇ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਰ ਜਾਓਗੇ ਸਾਨੂੰ ਮਨਜ਼ੂਰ ਆ।
ਕਿਹੜਾ ਉਹ ਐਸਟੀਮੇਟ ਨਾਲ ਨਾ ਕਰਮਾਂ ਜੇ ਮਨ ਕੇ ਲੈਣ
ਹਾਂ ਕਿਰਾ ਕਰਮਾ
ਹਾਂ
ਮਾਰਦੇ, ਬਾਅਦ ਚ ਫੀਤਾ ਬਣਾ ਕੇ ਆਪਾਂ ਫੀਤੇ ਨਾਲ ਉਹ ਕਰ ਦਾਂਗੇ ਨਾ।
ਮਾਰ ਲੈਂਦੇ ਆ ਚੱਲ। ਹਾਂ ਹਾਂ ਕਰ ਲੈਂਦੇ।
ਤੇ ਆ ਚਾਕ ਲਿਆਂਦੇ ਨਾ ਵੀਰੇ, ਮੈਂ ਹੀ ਲੈ ਕੇ ਆਈ ਹਾਂ, ਤੇ ਤੁਸੀਂ ਮੈਨੂੰ ਜਿਹੜਾ ਹਿੱਸਾ ਹੁੰਦਾ ਮੇਰਾ ਵੰਡ ਕੇ ਦੇ ਦਿਓ।
ਕਿਹੜਾ ਐਸਟੀਮੇਟ ਜਾਂ ਲੈਣ ਮਾਰਦੇ, ਬਾਅਦ ਚ ਅਸੀਂ ਫੀਤੇ ਨਾਲ ਕਰ ਦਿਆਂਗੇ। ਉਹ ਸਿਕੰਦਰ ਨੂੰ ਕਹਿੰਦੇ ਬਾਈ ਨੂੰ ਕਿੱਧਰ ਕੇ ਸੱਦ ਲਾ ਉਹਨੂੰ।
ਸੱਦ ਲਓ ਵੀਰੇ ਨੂੰ, ਉਹਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਕਿਹੜਾ ਹਿੱਸਾ ਮੇਰਾ ਕਿਹੜਾ ਉਹਦਾ।
ਹਾਂ ਆਈ ਫਿਰ ਸਿਕੰਦਰਾ ਮਾੜਾ ਜਿਹਾ ਉਰੇ ਬਈ, ਆਈ ਯਾਰ ਇੱਕ ਮਿੰਟ।
ਮੈਂ ਫਿਰ ਗੱਲ ਨਿਬੇੜੀ।
ਆ ਜਾਓ ਵੀਰੇ ਹੁਣ।
ਸਿਕੰਦਰਾ,
ਇਹਦਾ ਇੱਥੋਂ ਨਹੀਂ ਬਣਦਾ ਯਾਰ ਕਰਮਾਂ ਦੇ ਹਿਸਾਬ ਨਾਲ ਕੁੜੀ ਦਾ ਵੀ ਫੀਤੇ ਨਾਲ ਆਪਾਂ ਬਾਅਦ ਚ ਉਹ ਕਰ ਲੈਂਦੇ ਆ।
ਬਾਕੀ ਆਪਾਂ ਫੀਤੇ ਨਾਲ ਮਿਲ ਲਾਂਗੇ, ਕਿਹੜਾ ਆਪਾਂ ਐਸਟੀਮੇਟ ਜਾਂ ਥੋੜਾ ਕਿਹੜਾ ਲੜਾਈ ਝਗੜਾ ਜਾਂ ਮੁਕਾ ਦਿੰਦੇ ਯਾਰ ਹਨਾ, ਇੰਨੇ ਫਿਰ ਬੈੜੀ ਆਜੂ, ਫਿਰ ਉਦੋਂ ਬਾਅਦ ਤੁਸੀਂ ਕਰ ਲਿਓ।
ਆਹ ਅਸੀਂ ਕੱਚਾ, ਇੱਕ ਮਿੰਟ, ਕੱਚਾ ਨਿਸ਼ਾਨ ਜਾਂ ਥੋੜਾ ਜਿਹਾ ਲਾਇਆ ਸੀਗਾ ਅਸੀਂ ਵੀ ਦੇਖ ਲਾ ਫਿਰ ਇੱਥੋਂ ਇੱਧਰਲਾ ਪਾਸਾ ਕੁੜੀ ਨੂੰ ਹੁਣ ਅਸੀਂ ਦੇਈ ਜਾਂਦੇ ਆ। ਚੱਲ ਵੀ ਜੇ ਹੁਣ ਬਾਈ ਇੰਨਾ ਤੁਹਾਡਾ
ਦੇਖ ਲਓ ਬਾਈ, ਜਿਵੇਂ ਉਹ ਕਹਿੰਦੀ ਆ ਉਵੇਂ ਕਰ ਦਿਓ।
ਜਿਵੇਂ ਹੁਣ ਬਾਈ ਨਾ
ਵਾਸਤੇ ਕਰਤਾ, ਦੇਖਾ ਇੱਕ ਕਮਰਾ ਤੁਹਾਡਾ ਇਹ ਤੁਹਾਨੂੰ ਛਡਵਾਤਾ ਦੇਖ, ਉਹ ਵੀ ਮਿੰਨਤਾਂ ਮੁੰਨਤਾਂ ਕਰਕੇ ਕੁੜੀ ਦੀਆਂ ਹਨਾ,
ਆ ਛਡਵਾਤਾ ਕਹਿ ਕਹਾ ਕੇ ਹਨਾ।
ਧੰਨਵਾਦ ਬਾਈ।
ਵੀ ਤੂੰ ਕਿਹੜਾ ਇੱਥੇ ਰਹਿਣਾ।
ਮੈਨੂੰ ਲੱਗਦਾ ਵੀਰੇ ਮੈਨੂੰ ਥਾਂ ਘੱਟ ਨਹੀਂ ਆਉਂਦਾ, ਵੀਰੇ ਨੂੰ
ਨਹੀਂ ਨਹੀਂ ਥਾਂ ਬਾਈ ਕੋਈ
ਨਹੀਂ ਥਾਂ।
ਜ਼ਿਆਦਾ ਆਉਂਦਾ।
ਇੱਕ ਵਾਰ ਨਾ ਆਪਾਂ ਦੋਨੇ ਪਾਸੇ ਕਰਮਾਂ ਮਾਰ ਗਏ ਨੇ, ਸੱਤ ਸੱਤ ਕਰਮਾਂ ਨੇ ਇਹ 3.5 ਕਰਮਾਂ ਇੱਕ ਵਾਰੀ ਤੁਹਾਡੀਆਂ ਕਰਤੀਆਂ ਦੋਨਾਂ ਦੀਆਂ।
ਹਾਂ,
ਬਾਕੀ ਜੇ ਤੁਹਾਡਾ ਕੋਈ ਦਿੱਕਤ ਹੋਈ ਮਗਰੋਂ ਤੁਸੀਂ ਪਟਵਾਰੀ ਲਿਆ ਕੇ ਆਪਦੀ ਪੱਕੀ ਉਹ ਕਰਾ ਲਿਓ।
ਚਲ ਨਹੀਂ ਕੋਈ ਨਹੀਂ ਵੀਰੇ, ਉਹ ਤਾਂ ਅਸੀਂ ਪਟਵਾਰੀ ਤੋਂ ਕਰਵਾ ਲਾਂਗੇ।
ਕਿਵੇਂ ਖੁਸ਼ ਆ ਬਾਈ ਹੁਣ?
ਖੁਸ਼ ਹਾਂ ਬਾਈ ਮੈਂ।
ਤੇ ਕੇਰਾਂ ਬਾਈ ਆਹ ਦੇਖ ਲੈ, ਇੱਥੋਂ ਤੱਕ ਨਾ ਆਪਾਂ ਸਮਾਰ ਕੇ ਲਾ ਦਿੰਦੇ ਆ ਪੱਕੀ ਇਹ ਵੀ ਇੱਧਰ ਆਹ ਥੱਲੋਂ ਲਾ ਲਓ ਤੁਸੀਂ, ਤੇ ਕੇਰਾਂ ਇੱਧਰ ਇੱਧਰ ਆਪਦਾ ਉਹ ਕਰ ਲਿਓ, ਠੀਕ ਆ।
ਇੱਧਰੋਂ ਇੱਧਰ ਮਾਰਦੇ ਆ। ਹਾਂ
ਇੱਧਰ ਇਹ ਗੁੱਡੀ ਦਾ ਛੱਡਤਾ ਆਪਾਂ ਨੇ ਤੇ ਇੱਧਰ ਤੁਹਾਡਾ ਰਹਿ ਗਿਆ, ਤੇ ਹੋਰ ਰੋਜ਼ ਰੋਜ਼ ਨੂੰ ਆਪਦਾ ਨਿਬੇੜ ਲਿਓ।
ਹੋਰ ਨਿੱਤ ਨਿੱਤ ਦਾ ਸਿਆਪਾ ਨਾ, ਲੜਾਈ ਰਹਿੰਦੀ ਆ, ਮੁੱਕ ਜਾਊਗੀ। ਐਵੇਂ ਗੱਲਬਾਤ ਹੁੰਦੀ ਹੈ ਕੱਲ ਨੂੰ ਹਨਾ।
ਹੁਣ ਤਾਂ ਹੋਰ ਵੀ ਪੁੱਛ ਲਓ ਕੋਈ ਜੇ ਕੋਈ ਕਮੀ ਪਈ, ਕੱਲ ਨੂੰ ਫੇਰ ਨਾ ਕੋਈ ਕਲੇਸ਼ ਹੋਵੇ।
ਹੋਰ
ਹੋਰ ਕੁੜੀਏ ਦੱਸ
ਹੋਰ
ਤਾਂ ਵੀਰੇ ਤੁਸੀਂ ਕੀ
ਤਾਂ।
ਕੋਈ ਕੁੜੀ ਦੱਸ ਕੋਈ ਗੱਲਬਾਤ ਜੇ ਹੈ ਤਾਂ।
ਕਰੋਗੇ ਪੂਰੀ, ਜਦੋਂ ਪਹਿਲਾਂ ਨਹੀਂ ਕੁਛ ਕਰ ਸਕੇ ਹੋਰ ਕੀ ਕਰੋਗੇ? ਬਸ ਥਾਂ ਦੇ ਸੀਗਾ, ਥਾਂ
ਉਹ ਕਮਲ ਗਏ, ਅਸੀਂ
ਚੱਲ
ਮੇਰਾ ਆ ਗਿਆ।
ਤਾਂ ਸਾਰਾ ਕੁਛ ਹੀ ਕਰਿਆ ਸੀ।
ਹਾਂ ਤੈਨੂੰ ਇੱਧਰਲਾ ਪਾਸਾ ਆ ਗਿਆ ਆਪਦਾ।
ਚਲੋ ਕੋਈ ਨਹੀਂ ਵੀਰੇ, ਮੈਂ ਆਪਦਾ ਜਦੋਂ ਟਾਈਮ ਲੱਗੂ ਉਹਦਾ ਵੇਚ ਕੇ ਚੱਲ ਜੂੰਗੀ।
ਚੱਲ ਠੀਕ ਹੈ ਸਿਕੰਦਰਾ, ਜੇ ਕੋਈ ਹੋਰ ਗੱਲਬਾਤ ਹੋਈ ਤੁਸੀਂ ਬਾਈ ਕੁੜੀ ਹੈ ਨਾ।
ਚਲੋ ਆਜੋ ਵੀਰੇ, ਤੁਹਾਡਾ ਚਾਹ ਪਾਣੀ ਮੈਂ ਕਰਦੀ ਹਾਂ।
ਹਾਂ ਕੋਈ ਨੀ ਚੱਲਦੇ ਬਾਕੀ ਕੋਈ ਨੀ ਯਾਰ।
ਕੋਈ ਨੀ, ਚਾਹ ਇੱਧਰ ਪਿਆ ਦਿੰਦੇ ਮੈਂ।
ਤੂੰ ਮੈਂ ਤੈਨੂੰ ਦੱਸਦਾ ਇੱਕ ਗੱਲ ਹੋਰ, ਅਸੀਂ ਤਾਂ ਹੁਣ ਪਿੰਡ ਦੇ ਸਾਂਝੇ ਬੰਦੇ ਆ, ਜੇ ਕੱਲ ਨੂੰ ਕੁੜੀ ਵੇਚ ਕੇ ਜਾਂਦੀ ਵੀ ਆ, ਅਸੀਂ ਇਹਦੇ ਨਾਲ ਅੱਡ ਗੱਲਬਾਤ ਕਰ ਲੈਂਦੇ ਹੈਗੇ।
ਹੂੰ ਹਾਂ
ਤੇ ਪਹਿਲ ਤੇਰੀ ਆ ਦੇਖ, ਹੋਰ ਬੰਦੇ ਨੂੰ ਆਪਾਂ ਲੈਣ ਨਹੀਂ ਦਿੰਦੇ ਹੈਗੇ ਕਿ ਨਹੀਂ।
ਹੂੰ ਹੂੰ ਹੂੰ
ਤੂੰ ਆਪਦਾ 2 ਰੁਪਏ ਤੈਨੂੰ ਘੱਟ ਵੀ ਦਵਾ ਦਾਂਗੇ ਲੋਕਾਂ ਨੂੰ, ਜੇ ਲੋਕਾਂ ਨੂੰ ਜਿਹੜੇ ਹਿਸਾਬ ਨਾਲ ਦੇਊਗੀ ਉਦੋਂ 2 ਰੁਪਏ ਤੈਨੂੰ ਸਸਤਾ ਦਵਾ ਦਾਂਗੇ।
ਚੱਲ ਠੀਕ ਹੈ ਸਿਕੰਦਰਾ ਫਿਰ।
ਠੀਕ ਆ ਬਾਈ, ਠੀਕ।
ਤੂੰ ਘਰੇ ਕਰ ਲਈ ਗੱਲਬਾਤ। ਕੋਈ ਨੀ ਬਾਈ, ਚੰਗਾ ਫਿਰ, ਠੀਕ ਹੈ।
ਠੀਕ ਆ।
ਜਿਵੇਂ
ਖੁਸ਼ ਹਾਂ ਵੀਰੇ, ਖੁਸ਼ ਆ। ਹੁਣ ਤੁਸੀਂ ਦੱਸੋ ਵੀਰੇ।
ਬਸ ਅਸੀਂ ਤਾਂ ਚੱਲਦੇ ਆਂਗੇ ਫਿਰ।
ਅਸੀਂ ਤਾਂ ਠੀਕ ਆ ਬਸ। ਹਾਂ।
ਉਹਦਾ ਨਾ ਸਰਪੰਚ ਸਾਹਿਬ ਨੂੰ ਫੋਨ ਆਇਆ ਸੀ ਤੁਹਾਡੇ ਘਰਦਿਆਂ ਦਾ ਉੱਧਰੋਂ, ਤੇ ਬਾਕੀ ਆਖੇਂਗੀ ਨਾ ਹੁਣ ਆ ਵੋਟਾਂ ਵੇਲੇ ਵੀ ਨਹੀਂ ਤੇਰੇ ਭਰਾ ਨੇ ਉਹ ਕੀਤਾ, ਨਹੀਂ ਤਾਂ ਹੁਣ
ਅੱਛਾ, ਠੀਕ ਹੈ ਵੀਰੇ। ਹਾਂ, ਇਹ ਤਾਂ ਪਤਾ ਹੀ ਹੈ ਬਈ ਇਹ ਆਪਦੇ ਪਿੰਡ ਦਿਆਂ ਦੀ ਕਾਹਨੂੰ ਕਰਦੇ ਹੈਗੇ।
ਚੱਲ ਜੇ ਕੁੜੀ ਕੋਈ ਤੰਗ ਤੁੰਗ ਕਰਦਾ ਹੋਇਆ ਨਾ, ਚਾਹੇ ਇਹ ਜਿਹੀ ਘਰ ਵਾਲੀ ਸਿਕੰਦਰ ਦੇ ਹਨਾ, ਥੋੜਾ ਜਿਹਾ
ਅਸੀਂ ਤਾਂ ਫੇਰ ਵੀ ਉਹ ਕਰਿਆ
ਹਾਂ, ਨਾਲੇ ਵੀਰੇ ਨਾ ਇਹਨਾਂ ਦਾ ਟੈਂਡ ਫੋੜੀ ਜਿਹਾ ਚੁਕਾ ਦਿਓ ਚੰਗਾ ਕਹਿ ਕੇ ਤੁਸੀਂ।
ਦੱਸ ਦੀ ਕੋਈ ਨੀ।
ਨਾ, ਉਹ ਕਹਤਾ ਇਹਨਾਂ ਹੱਥ ਨੇ ਚੱਕ ਲੈਣੇ ਦੋ ਮੰਜੇ ਜੀ ਨੇ, ਹੋਰ ਤਾਂ ਇਹਨਾਂ ਕੋਲ ਕੀ ਹੈਗਾ।
ਕੋਈ ਨਾ।
ਸਹੀ ਗੱਲ ਹੈ, ਇਹਨਾਂ ਦਾ ਚੁਕਾ ਦਿਓ ਟੈਂਡ ਫੋੜੀ ਜਿਹਾ।
ਬਾਕੀ ਨਾ ਆਇਆ ਤੂੰ ਬਾਈ ਲਵਪ੍ਰੀਤ ਨੂੰ ਮਾਰਦੀ ਫੋਨ ਆ,
ਹੂੰ।
ਨਾਲੇ ਵੀਰੇ ਮੈਂ ਕਮਰੇ ਵਾਲੀ ਸਾਈਡ ਲੈਂਦੀ ਸੀ ਤੇ ਤੁਸੀਂ ਇੱਧਰ ਕਿਉਂ ਕਰਵਾਇਆ?
ਕੋਈ ਨਹੀਂ ਫੋਨ ਕਰ ਦਿਆਂਗੇ ਕੱਲ ਨੂੰ ਸੌਰੀਏ ਤਾਂ ਵੇਚਣਾ ਉਹ ਨਾਲ ਲੱਗ ਮੈਂ ਤੈਨੂੰ ਨਾਲ ਲੱਗਦੇ 2 ਰੁਪਏ ਵਿਕ ਜਾਣਗੇ।
ਤੈਨੂੰ ਵੇਚਣਾ ਸੌਖਾ, ਉਹ ਨਾਲ ਲੱਗਦੇ ਤੈਨੂੰ 4 ਰੁਪਏ ਵੱਧ ਹੀ ਵੱਟੇ ਜਾਣਗੇ। ਹੁਣ ਜੇ ਤੂੰ ਆਪਦੇ ਭਰਾ ਨੂੰ ਛੱਡੇਂਗੀ, ਇਹ ਤੈਨੂੰ ਕੀ ਦੇਊਗਾ ਹਨਾ? ਉਹਦਾ
ਹੁਣ ਇਹ ਵਿਚਾਲੇ
ਹਾਂ।
4 ਰੁਪਏ ਵੱਧ ਹੀ ਦੇਊਗਾ।
ਆ ਜਾਂਦੇ, ਵਿਚਾਲੇ ਹੁਣ ਕਿਸੇ ਨੇ ਲੈਣਾ ਨਹੀਂ ਸੀਗਾ ਪਾਸੇ ਤੇ, ਹੁਣ ਇੱਧਰ ਕੌਣ ਲੈਂਦਾ ਗਾ? ਆਹ ਤਾਂ ਹੁਣ ਤੈਨੂੰ ਪਤਾ ਹੀ ਹੈ ਇੱਧਰਲੇ ਪਾਸੇ ਵਾਲੇ ਦਾ ਕੋਈ ਨਹੀਂ
ਚੱਲ ਇਹ ਵੀ ਠੀਕ ਹੋਇਆ ਹਨਾ।
ਹਾਂ।
ਲੈਂਦਾ, ਇਹ ਸੌਖੇ ਬੰਦੇ ਨੇ, 2 ਰੁਪਏ ਵੱਧ ਵਟਾ ਦੇਣਗੇ ਤੈਨੂੰ। ਬਾਕੀ ਕੋਈ ਨਹੀਂ, ਜੇ ਮੁੱਲ ਵੀ
ਚੱਲ ਠੀਕ ਹੈ, ਚਲੋ।
ਹੂੰ
ਲੈਣਾ ਹੋਇਆ ਪਹਿਲਾਂ ਪਹਿਲ ਤੇਰੇ ਭਰਾ ਦੀ ਹੈਗੀ, ਆਪਾਂ ਇਹਨੂੰ ਉਹ ਪੁੱਛ ਲਾਂਗੇ, ਨਹੀਂ ਫਿਰ ਕੋਈ ਨਹੀਂ।
ਹੂੰ
ਇਹਦੇ ਕੋਲ ਕਿੱਥੇ ਹੋਣਗੇ ਬਈ ਪੈਸੇ?
ਚੱਲ ਆਪਾਂ ਕਿਹੜਾ ਕਹਿਣਾ ਸੀ, ਦੇਖ ਆਪਣਾ ਤਾਂ ਫਰਜ਼ ਬਣਦਾ ਸੀ।
ਹੂੰ।
ਬਾਕੀ
ਚੱਲੀਏ ਬਾਈ ਫਿਰ।
ਚਲੋ ਚਲੋ ਠੀਕ ਹੈ ਵੀਰੇ, ਚਾਹ ਪਾਣੀ ਤੇ ਪਿਆ ਦੂੰਗੀ ਤੁਹਾਨੂੰ ਮੈਂ ਉੱਥੋਂ।
ਹਾਂ ਜੇ ਕੋਈ ਗੱਲਬਾਤ ਹੋਈ ਤਾਂ ਬਾਈ ਨੂੰ ਫੋਨ ਕਰ ਲਈ। ਨਾ ਨਾ ਚਲੋ ਫਿਰ ਕੋਈ।
ਠੀਕ ਹੈ।
ਕੀ ਸੋਚੀ ਜਾਂਦੇ ਹੋ, ਕੀ ਦੇਖੀ ਜਾਂਦੇ ਹੋ? ਇਹ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ। ਹੁਣ ਇਹ ਗੱਲਾਂ ਦੇਖ ਕੇ ਤਾਂ, ਸੋਚ ਕੇ ਤਾਂ ਆਪ ਦੇ ਆਪ ਨੂੰ ਦੁਖੀ ਕਰਨਾਗਾ।
ਕੀ ਦੁਖੀ ਕਰਨਾ, ਮੈਂ ਤਾਂ ਆਖਿਆ ਚੱਲ ਕਮਲੀ ਗੁੱਸੇ 'ਚ ਆ, ਮੈਨੂੰ ਕੀ ਪਤਾ ਸੀ ਵੀ ਇੰਨਾ ਕੰਮ ਵਧਾਈ ਬੈਠੀ ਆ।
ਦੇਖ ਲਾ, 2 ਸਾਲਾਂ ਬਾਅਦ ਆਈ ਡੁੱਬੜੀ ਨੇ ਆ ਕੇ ਆਉਣ ਸਾਰ ਸਰਪੰਚ ਇਕੱਠੇ ਕਰ ਲਏ, ਮੈਂਬਰ ਇਕੱਠੇ ਕਰ ਲਏ। ਦੱਸ ਜੇ ਕੋਈ ਗੱਲ ਸੀ ਘਰੀ ਦੱਸ ਦਿੰਦੀ, ਘਰੀ ਗੱਲ ਸੁਲਝਾ ਲੈਂਦੇ, ਕੀ ਲੋੜ ਸੀ ਮੈਂਬਰਾਂ ਸਰਪੰਚਾਂ ਕੋਲ ਜਾਣ ਦੀ?
ਐਂ ਤਾਂ ਮੈਨੂੰ ਹਜੇ ਵੀ ਮੇਰਾ ਮਨ ਪਤਾ ਨਹੀਂ ਕਿਉਂ ਕਹੀ ਜਾਂਦਾ ਵੀ ਗੁੱਸੇ ਗੁੱਸੇ 'ਚ ਹੀ ਕਰ ਗਈ ਇੰਨਾ ਕੁਛ, ਉਹਨੇ ਥਾਂ ਕੀ ਕਰਾਉਣਾ ਗਾ, ਹੈ ਤਾਂ ਆਪਣੇ ਤੋਂ।
ਜੇ ਗੁੱਸਾ ਹੁੰਦਾ ਨਾ ਇੰਨਾ ਕੁਛ ਨਹੀਂ ਸੀ ਕਰਦੀ, ਮੈਂਬਰਾਂ ਸਰਪੰਚਾਂ ਨੂੰ ਨਹੀਂ ਸੀ ਘਰੇ ਬੁਲਾਉਂਦੀ, ਉਹ ਗੁੱਸਾ ਕਰਕੇ ਦਿਖਾ ਦਿੰਦੀ। ਮੇਰੇ ਹੱਥ ਦੀ ਤਾਂ ਰੋਟੀ ਵੀ ਨਹੀਂ ਫੜੀ, ਮੈਂ ਤਾਂ ਇੰਨੇ ਲਾਡਾਂ ਚਾਵਾਂ ਨਾਲ ਰੋਟੀ ਪਾਣੀ ਬਣਾਇਆ, ਉਹਦੀ ਪਸੰਦ ਦੀ ਸਬਜ਼ੀ ਬਣਾਈ, ਮੈਂ ਤਾਂ ਉਹ ਵੀ ਲੈ ਕੇ ਗਈ, ਡੁੱਬੜੀ ਨੇ ਉਹ ਵੀ ਨਹੀਂ ਫੜੀ ਹੈਗੀ।
ਉਹਨੇ ਤਾਂ ਐਂ ਵੀ ਨਹੀਂ ਦੇਖਿਆ ਵੀ ਮੇਰੇ ਹਾਲਾਤ ਕਿਹੋ ਜਿਹੇ ਆ। ਆਹ ਲੀਕਾਂ ਜਿਹੀਆਂ ਮੇਰੇ ਤਾਂ ਅੱਖਾਂ 'ਚ ਵੱਜਦੀਆਂ, ਮੈਥੋਂ ਤਾਂ ਦੇਖੀਆਂ ਨਹੀਂ ਜਾਂਦੀਆਂ।
ਚਲ ਕੋਈ ਨਾ ਜੀ, ਆਪੇ ਮਿਟ ਜਾਣੀ ਆ, ਕਿੰਨਾ ਕੁ ਟਾਈਮ ਆ, ਕੀ ਪਤਾ ਉਦੋਂ ਨੂੰ ਜਾ ਕੇ ਉਹਦਾ ਗੁੱਸਾ ਢੈਲਾ ਹੋ ਜੇ, ਹੋਰ ਹਫ਼ਤਾ 10 ਦਿਨ ਲੱਗ ਜੂ ਪਤਾ, ਕੀ ਪਤਾ ਆਪਾਂ ਨੂੰ ਫੋਨ ਫਾਨ ਕਰਨਾ ਹੀ ਲੱਗ ਜੇ, ਜਾਂ ਮੰਨ ਕੇ ਚੱਲੋ ਆਪਣੇ ਕੋਲੇ ਆਉਣ ਜਾਣ ਹੀ ਲੱਗ ਜੇ, ਵਰਤਣ ਹੀ ਲੱਗ ਜੇ। ਕੋਈ ਗੱਲ ਨਹੀਂ, ਗੁੱਸਾ ਗਾ ਆਪੇ ਢੈਲਾ ਹੋ ਜਾਊਗਾ, ਐਵੇਂ ਨਾ ਵਾਧੂ ਸੋਚੀ ਜਾਇਆ ਕਰੋ।
ਮੈਂ ਤਾਂ ਲੈ ਪ੍ਰਾਹੁਣੇ 'ਤੇ ਹੈਰਾਨ ਆ ਵੀ ਤੂੰ ਪਤੰਦਰਾ ਕੀ ਦੀਆਂ ਗੱਲਾਂ ਕੀ ਜਾ ਕੇ ਬਣਾ ਤੀਆਂ, ਵੀ ਸਾਡੀ ਇੰਨੀ ਔਕਾਤ ਕਿੱਥੇ ਵੀ ਅਸੀਂ ਇੰਨਾ ਕੁਛ ਬੋਲ ਜਾਈਏ।
ਹੋਰ ਜੀ, ਸਹੀ ਗੱਲ ਆ ਜੀ, ਉਹਨੇ ਤਾਂ ਰਾਈ ਦਾ ਪਹਾੜ ਬਣਾ ਕੇ ਰੱਖਦਾ। ਮੈਂ ਤਾਂ ਇਹੋ ਜਿਹੀਆਂ ਕੋਈ ਗੱਲਾਂ ਹੀ ਨਹੀਂ ਕਹੀਆਂ, ਨਾਲੇ ਮੇਰੀ ਮਜਾਲ ਕੀ ਸੀ ਵੀ ਮੈਂ ਵੀਰ ਜੀ ਨੂੰ ਇੰਨਾ ਕੁਛ ਬੋਲ ਜਾਂਦੀ। ਪਹਿਲਾਂ ਹੀ ਉਹ ਤਾਂ 2 ਸਾਲਾਂ ਬਾਅਦ ਆਇਆ ਸੀਗਾ। ਮੈਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕਰੀ ਜੀ, ਮੈਨੂੰ ਨਹੀਂ ਪਤਾ, ਇਹ ਤਾਂ ਰੱਬ ਜਾਣਦਾ ਜੀ ਉਹਨਾਂ ਨੇ ਕੀ ਗੱਲਾਂ ਜਾ ਕੇ ਕੰਮੋਂ ਨੂੰ ਕਹੀਆਂ, ਜਿਹੜੀਆਂ ਅੱਜ ਕੰਮੋਂ ਆਹ ਕੁਛ ਫੈਸਲਾ ਲੈ ਕੇ ਗਈ ਹੈ।
ਮੇਰਾ ਤਾਂ ਜੀ ਐਂ ਕਰਦਾ ਮੈਂ ਤਾਂ ਕੁਛ ਖਾ ਕੇ ਮਰ ਜਾ।
ਨਾ ਨਾ ਜੀ, ਤੁਸੀਂ ਆਹ ਗੱਲਾਂ ਕਾਹਤੋਂ ਬੋਲਦੇ ਹੋ? ਤੁਸੀਂ ਖਾ ਕੇ ਮਰ ਗਏ, ਸਾਡਾ ਕੌਣ ਆ ਪਿੱਛੇ? ਸਾਡੇ ਤਾਂ ਪਹਿਲਾਂ ਹੀ ਅਸੀਂ ਤਾਂ ਬਿਪਤਾਂ ਦੇ ਮਾਰੇ ਪਏ ਆ।
ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ। ਇਹ ਸਾਰਾ ਪਤਾ ਵੀ ਮੈਂ ਆਹ ਹਾਲਾਤਾਂ ਚੋਂ ਗੁਜ਼ਰ ਰਿਹਾ। ਘੱਟੋ ਘੱਟ ਭੈਣ ਭਾਈ ਤਾਂ ਹੁਣ ਕੰਮ ਆ ਜਾਣ। ਆ ਕੇ ਲਾ ਕੰਧਾਂ ਕਢਾਉਣ ਲੱਗ ਗਈ ਵੀ ਐਡਾ ਜੇ ਮੇਰੇ ਕੋਲੇ ਵਾਧੂ ਹੁੰਦਾ ਤਾਂ ਮੈਂ ਉਹਦੇ ਮੀਟਰ ਸ਼ਰਾਬਾਂ ਬਿਨਾਂ ਗੁੱਸੇ ਹੋ ਕੇ ਜਾਣ ਦਿੰਦਾ।
ਸਹੀ ਗੱਲ ਆ। ਉੱਤੋਂ ਦੇਖ ਲੈ ਜੀ, ਮੇਰੇ ਤੇ ਕਿੱਡਾ ਭੈੜਾ ਇਲਜ਼ਾਮ ਲਾਇਆ, ਆਖੇ ਇਹ ਜਿਹੜੇ ਵੀ ਜ਼ਮੀਨ ਦੇ ਸੀਗੇ ਕਿੱਲਾ 2 ਕਿੱਲੇ, ਆਖੇ ਵੇਚ ਵੱਟ ਕੇ ਆਪਦੇ ਪੇਕਿਆਂ ਨੂੰ ਖਵਾਈ ਜਾਂਦੀ ਆ। ਤੁਸੀਂ ਆਪ ਦੱਸੋ ਜੀ, ਮੈਂ ਕਦੇ ਪੰਜੀ ਨਹੀਂ, ਮੈਂ ਤਾਂ ਉੱਥੇ ਕਿਰਾਇਆ ਵੀ ਨਹੀਂ ਲਾ ਕੇ ਜਾਂਦੀ। ਮੈਂ ਕਹਿੰਦੀ ਆ ਨਹੀਂ, ਮੇਰੀ ਧੀ ਨੂੰ ਪੜ੍ਹਾਈ ਲਿਖਾਈ ਜਾਂਦੇ ਆ, ਇਹੀ ਬਹੁਤ ਆ। ਮੈਂ ਆਪਦੇ ਪੇਕਿਆਂ ਨੂੰ ਕੀ ਦੇ ਦੂੰ? ਪ੍ਰਮਾਤਮਾ ਦਾ ਦਿੱਤਾ ਉਹਨਾਂ ਕੋਲੇ ਬਥੇਰਾ ਕੁਛ ਆ।
ਅਸਲ ਆਪਣੇ ਹਾਲਾਤ ਹੀ ਇਹ ਜਿਹੇ, ਆਪਾਂ ਨੂੰ ਸਾਰਾ ਕੁਝ ਸੁਣਨਾ ਪੈ ਰਿਹਾ। ਉਹਨਾਂ ਨੂੰ ਕੀ ਪਤਾ ਵੀ ਉਹ ਤਾਂ ਸਾਡੀ ਧੀ ਵਾਸਤੇ ਇੱਕ ਰੱਬ ਦਾ ਰੂਪ ਹੀ ਹੈ, ਜਿਹੜੇ ਉਹਨੂੰ ਅਸੀਂ ਤਾਂ ਪੜ੍ਹਾ ਵੀ ਨਹੀਂ ਸਕਦੇ ਸੀ ਉਹਨੂੰ।
ਸਹੀ ਗੱਲ ਆ।
ਚੱਲ ਪੜ੍ਹਾਈ ਤਾਂ ਜਾਂਦੇ ਆ।
ਸਹੀ ਗੱਲ ਆ। ਆਪਣੇ ਤਾਂ ਜਿਹੇ ਜਿਹੇ ਹਾਲਾਤ ਹੈਗੇ ਆ ਹੈਗੇ ਆ, ਗਾਹਾਂ ਆਪਣੀ ਧੀ ਦੇ ਤਾਂ ਨਾ ਇਹੋ ਜਿਹੇ ਕਰਮ ਹੋਣਗੇ, ਉਹ ਤਾਂ ਪੜ੍ਹ ਲਿਖ ਕੇ ਕੁਛ ਬਣ ਜੂਗੀ।
ਪਤਾ ਨਹੀਂ ਇੰਨੇ ਮਾੜੇ ਕਰਮ ਕਿਉਂ ਲਿਖਤੇ।
ਕਿੰਨਾ ਚਾਅ ਸੀਗਾ ਜਦੋਂ ਆਈ ਸੀ, ਘਰ ਵੀ ਹਸੂ ਹਸੂ ਕਰਨ ਲੱਗ ਗਿਆ ਸੀ ਵੀ ਲੈ ਲੁੱਬੜੀ 2 ਸਾਲਾਂ ਬਾਅਦ ਆਈ ਆ। ਮੈਨੂੰ ਤਾਂ ਇੰਨਾ ਚਾਅ ਚੜਿਆ, ਚੱਲ ਮੈਂ ਤਾਂ ਉਹ ਵੀ ਗੁੱਸਾ ਗਿਲਾ ਭੁੱਲ ਗਈ ਸੀ ਜਿਹੜਾ ਉਹਨੇ ਆਉਣ ਸਾਰ ਮੈਨੂੰ ਇੰਨਾ ਕੁਛ ਸੁਣਾਇਆ। ਮੈਂ ਕਿਹਾ ਚੱਲ ਕੋਈ ਨਾ, ਜਵਾਕੜੀ ਨੇ ਗੁੱਸਾ ਸੀਗਾ ਕੱਢ ਲਿਆ ਮੇਰੇ ਤੇ, ਹੁਣ ਤਾਂ ਚੱਲ ਰੋਟੀ ਪਾਣੀ ਖਾ ਲੂ। ਉਹਨੇ ਤਾਂ ਰੋਟੀ ਪਾਣੀ ਵੀ ਨਹੀਂ ਖਾਧਾ। ਮੈਂ ਬਥੇਰਾ ਕਿਹਾ ਵੀ ਕਮਲੀਏ, ਗੁੱਸਾ ਤੇਰਾ ਭਰਾ ਨਾਲ ਆ, ਮੇਰੇ ਨਾਲ ਆ, ਪਰ ਰੋਟੀ ਪਾਣੀ ਤੇ ਨਾ ਨਾ ਗੁੱਸਾ ਕੱਢ, ਇਹ ਤਾਂ ਖਾ ਲਾ, ਰੋਟੀ ਦੀ ਨਿਰਾਦਰ ਨਹੀਂ ਕਰੀਦਾ ਹੁੰਦਾ। ਪਰ ਕਾਹਨੂੰ, ਉਹਨੇ ਤਾਂ ਇੱਕੋ ਹੀ ਰਾਟ ਲਾ ਰੱਖੀ ਆ, ਮੈਂ ਨਹੀਂ ਖਾਣੀ, ਪਰੇ ਲੈ ਜਾਓ, ਮੈਂ ਨਹੀਂ ਖਾਣੀ। ਹੁਣ ਕਰ ਵੀ ਕੀ ਸਕਦੇ ਆ।
ਮੈਂ ਤਾਂ ਇੰਨੇ ਚਾਵਾਂ ਨਾਲ ਲਿਆਇਆ ਸੀ। ਛੋਟੀ ਹੁੰਦੀ ਜਦੋਂ ਬਾਪੂ ਕਿਤੇ ਸ਼ਿਮਲਾ ਮਿਰਚ ਲਿਆਉਂਦਾ ਤਾਂ ਲਿਟ ਲਿਟ ਕੇ ਜਾਂਦੀ ਸੀ, ਇੰਨੀ ਪਸੰਦ ਸੀ ਉਹਨੂੰ। ਤੇ ਅੱਜ ਉਹੀ ਭਰਾ ਦੇ ਹੱਥਾਂ ਦੀਆਂ ਐਂ ਮੋੜ ਕੇ ਧਰ ਗਈ ਤੇ ਆਹ ਕੰਧਾਂ ਕਢਾ ਗਈ।
ਚੱਲ ਕੋਈ ਨਾ ਜੀ, ਕੁਛ ਨਹੀਂ ਹੁੰਦਾ, ਜਵਾਕੜੀ ਆ, ਗਲਤੀ ਹੋਈ ਜਾਂਦੀ ਆ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਜ਼ਰੂਰ ਉਹਦਾ ਗੁੱਸਾ ਢੈਲਾ ਹੋ ਜਾਊਗਾ, ਆਪਣੇ ਕੋਲੇ ਆਉਣ ਲੱਗ ਜੂਗੀ, ਵਰਤਣ ਲੱਗ ਜੂਗੀ। ਕੋਈ ਗੱਲ ਨਹੀਂ, ਆਹ ਲਕੀਰਾਂ ਦਾ ਕੀ ਆ, ਇਹ ਤਾਂ ਮਿਟ ਜਾਂਦੀਆਂ ਹੁੰਦੀਆਂ ਨੇ, ਕੁਛ ਨਹੀਂ ਹੁੰਦਾ। ਚੱਲ ਤੁਸੀਂ ਐਵੇਂ ਦਿਲ ਹੌਲਾ ਨਾ ਕਰੋ, ਚਲ ਕੋਈ ਨਾ, ਕੰਮ ਕੁੰਮ ਕਰੋ ਆਪਦਾ, ਦੇਖੋ ਜਿਹੜਾ ਕੋਈ ਮਾੜਾ ਮੋਟਾ ਲੱਗਦਾ ਤੁਹਾਨੂੰ ਕੰਮ ਕਰ, ਕਿਸੇ ਨੂੰ ਪੁੱਛ ਗਿੱਛ ਲਓ। ਹੁਣ ਉਧਰੋਂ ਤਾਂ ਆਪਾਂ ਕੰਮ ਤੋਂ ਹਟੇ ਵੀ ਆ।
ਮੇਰਾ ਤਾਂ ਕਾਸੇ ਨੂੰ ਜੀਅ ਨਹੀਂ ਕਰਦਾ।
ਚੱਲ ਤੁਸੀਂ ਐਂ ਕਰੋ, ਛੱਡੋ, ਫਿਰ ਮੈਂ ਜਾ ਕੇ ਆਉਣੀ ਆ। ਮੈਨੂੰ ਇੱਥੇ ਕਿਸੇ ਨੇ ਕੰਮ ਦੀ ਦੱਸ ਪਾਈ ਸੀ, ਉਹਨੂੰ ਨਾ ਸ਼ਾਇਦ ਪਤਾ ਨਹੀਂ ਕੰਮ ਦੀ ਲੋੜ ਸੀ। ਮੈਂ ਦੇਖਦੀ ਆ ਜੇ ਉਹਨਾਂ ਦੇ ਘਰੇ ਹੋਈ ਨਾ ਉਹ, ਮੈਂ ਹੁਣ ਜਾ ਆਉਣੀ ਆ, ਫਿਰ ਆਪਾਂ ਕੀ ਪਤਾ ਆਪਣਾ ਕੰਮ ਬਣ ਹੀ ਜਾਵੇ।
ਜਾ।
4 ਵੱਜ ਗਏ, ਹਜੇ ਆਈ ਨਹੀਂ। ਪਤਾ ਨਹੀਂ ਕੀ ਫੈਸਲਾ ਹੋਇਆ ਹੋਣਾ ਹੈ, ਸਮਝ ਤੋਂ ਬਾਹਰ ਹੈ ਗੱਲ। ਇੰਨਾ ਲੇਟ ਤਾਂ ਉਹ ਹੁੰਦੀ ਨਹੀਂ ਹੁੰਦੀ, ਇੰਨਾ ਚਿਰ ਤਾਂ ਖੜਦੀ ਨਹੀਂ ਕਿਤੇ ਉਹ। ਆ ਗਈ।
ਕਿਵੇਂ ਜਾਏ?
ਹਾਂਜੀ ਜਾਏ।
ਤੇ ਖੈਰ ਹੀ ਹੈ?
ਹਾਂਜੀ ਖੈਰ ਹੀ ਹੈ, ਤੁਸੀਂ ਕਰ ਤਾਂ ਦਿੱਤਾ ਸੀਗਾ ਫੋਨ ਤੇ ਫੈਸਲਾ ਤਾਂ ਫਿਰ ਆਪਣੇ ਹੱਕ 'ਚ ਹੀ ਹੋਣਾ ਸੀਗਾ।
ਅੱਛਾ। ਚੱਲ ਜਦੋਂ ਆਪਾਂ ਫੋਨ ਕਰਤਾ ਐ ਤਾਂ ਮੈਨੂੰ ਪਤਾ ਸੀ, ਮਹਾ ਮੰਨਦੀ ਹੈ ਦੁਨੀਆ ਆਪਣੀ ਤੇ।
ਹਾਂ ਚਲੋ ਕੋਈ ਗੱਲ ਨਹੀਂ ਜੀ, ਵਧੀਆ ਹੋ ਗਿਆ।
ਚੱਲ ਵਧੀਆ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹਨਾ। ਤੇ
ਗਲਤ ਕਮੈਂਟ ਨਾ ਕਰਿਆ ਕਰੋ ਕਿਉਂਕਿ ਅਸੀਂ ਵੀਡੀਓ ਬਣਾਉਂਦੇ ਹੈਗੇ, ਰੀਅਲ 'ਚ ਨਹੀਂ ਹੁੰਦਾ ਇਹ ਸਾਰਾ ਕੁਝ।
ਸਹੀ ਗੱਲ ਆ ਜੀ।
ਐਤਕੀ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸੀ। ਜੋ ਵੀ ਪ੍ਰੋਬਲਮ ਹੁੰਦੀ ਹੈ ਸਾਨੂੰ ਦੱਸਿਆ ਕਰੋ, ਅਸੀਂ ਉਹਦਾ ਅਗਲੇ ਗੇੜੇ ਨੈਕਸਟ ਪਾਰਟ 'ਚ ਸੁਧਾਰ ਕਰਿਆ ਕਰਾਂਗੇ। ਤੇ ਬਸ ਬੈਡ ਕਮੈਂਟ ਨਾ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ, ਤੁਹਾਨੂੰ ਪਤਾ ਹੈ ਇਸ ਕੰਮ 'ਚ ਇੱਕ ਪਾਰਟ ਬਣਾਉਣ ਵਾਸਤੇ ਸਾਰਾ ਦਿਨ ਤੇ 10 ਬੰਦਿਆਂ ਦਾ ਸਾਰਾ ਦਿਨ ਦਿਹਾੜੀ ਫੁੱਟ ਜਾਂਦੀ ਹੈ ਸਾਰੀ।
ਸਹੀ ਗੱਲ ਹੈ, ਸਾਰੀ ਦਿਹਾੜੀ ਫੁੱਟ ਜਾਂਦੀ ਹੈਗੀ।
ਤੇ ਇਸ ਕਰਕੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤੁਹਾਡੇ ਨਾਲ ਹੀ ਅਸੀਂ ਹਾਂ, ਜੇ ਤੁਸੀਂ ਸਾਨੂੰ ਹੌਸਲਾ ਦਿਓਗੇ।
ਸਹੀ ਗੱਲ ਹੈ, ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹੈਗੇ। ਜੇ ਤੁਸੀਂ ਸਪੋਰਟ ਹੀ ਨਹੀਂ ਕਰੋਗੇ ਤਾਂ ਅਸੀਂ ਅੱਗੇ ਵੀ ਕੀ ਸੋਚਾਂਗੇ ਵੀ ਜਾਈਏ ਅੱਗੇ ਕਿ ਨਾ ਜਾਈਏ, ਕਿਉਂਕਿ ਜੋ ਗਲਤ ਕਮੈਂਟ ਆਉਂਦੇ ਆ ਨਾ ਉਦੋਂ ਦਿਲ ਜਿਹਾ ਟੁੱਟ ਜਾਂਦਾ ਬੰਦੇ ਦਾ।
ਸਹੀ ਗੱਲ ਆ।
ਹਾਂ, ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ, ਉਹ ਬਿਨਾਂ ਦੇਖੇ ਕਦੇ ਕੁਛ ਕਦੇ ਕੁਛ ਲਿਖਣਾ, ਉਹ ਚੀਜ਼ਾਂ ਕੋਈ ਬਾਹਲੀਆਂ ਉਹ ਵੈਸੇ ਉਹ ਸੋਚ ਹੁੰਦੀ ਹੈ ਬੰਦੇ ਦੀ, ਉਨੀ ਕੁ ਉਹਨਾਂ ਕਮੈਂਟ ਕਰ ਦਿੰਦੇ ਆ ਉਹ ਸਾਨੂੰ ਬਾਹਲਾ ਕੋਈ ਮੈਟਰ ਨਹੀਂ ਕਰਦਾ।
ਤੇ ਵਧੀਆ ਸਪੋਰਟ ਕਰਿਆ ਕਰੋ,
ਵੈਸੇ ਅੱਗੇ ਨਾਲੋਂ ਬਹੁਤ ਜ਼ਿਆਦਾ ਹਨਾ ਵਧੀਆ ਬੰਦੇ ਆਪਣੇ ਨਾਲ ਜੁੜੇ ਹੋਏ ਆ, ਬਹੁਤ ਸਪੋਰਟ ਵੀ ਕਰ ਰਿਹਾ, ਬਹੁਤ ਹੌਸਲਾ ਵੀ ਦੇ ਰਿਹਾ।
ਹਾਂ ਹਾਂ,
ਬਹੁਤ ਸੋਹਣੀਆਂ ਵੀਡੀਓ ਲੱਗ ਰਹੀਆਂ ਲੋਕਾਂ ਨੂੰ ਗਰੀਬੀ ਵਾਲੀਆਂ। ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਬਸ ਵੀ ਹੱਥ ਜੋੜ ਕੇ ਬੇਨਤੀ ਵੀ ਕਰ ਸਕਦੇ ਆ ਵੀ ਸਾਨੂੰ ਸੋਹਣੇ ਸੋਹਣੇ ਕਮੈਂਟ ਕਰੋ ਤੇ ਸਾਡੀ ਵੀਡੀਓ ਅੱਗੇ ਤੋਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਾਈਕ ਕਰੋ ਤੇ ਸ਼ੇਅਰ ਕਰੋ,
ਤੇ
ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।
ਉਹ ਸਬਸਕ੍ਰਾਈਬ ਕਰੋ।
ਖਿੱਚ ਕੇ ਰੱਖੋ, ਜਲਦੀ ਆਵਾਂਗੇ, ਨੈਕਸਟ ਪਾਰਟ ਦੇ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।